ਇੱਧਰ ਜਾਨੀ ਆ, ਗਵਾਂਢੀਆਂ ਦੇ ਪਤਾ ਕਰਦੀ ਆ, ਸਿਲੰਡਰ ਪੁੱਛਦੀ ਆ, ਮਨਜੀਤ ਕੇ ਪੁੱਛ ਕੇ ਆਉਣੀ ਆ। ਜੇ ਇੱਧਰੋਂ ਮਿਲ ਗਿਆ ਤਾਂ ਇੱਧਰੋਂ ਲਿਆਉਂਗੀ ਸਿਲੰਡਰ, ਤੇ ਨਹੀਂ ਫੇਰ ਭਾਈ ਪੁੱਛੂਗੀ ਮਨਜੀਤ ਦੀ ਮਾਂ ਨੂੰ, ਜੇ ਕੀ ਹੈ ਵੀ ਕੋਈ ਲੰਘਦਾ ਹੋਇਆ ਤਾਂ ਉਹਨੂੰ ਭਰਾਉਣ ਵਾਲਾ ਪਿਆ, ਸਿਲੰਡਰ ਹੀ ਮੁੱਕਿਆ ਪਿਆ ਹੈਗਾ। ਪਤਾ ਕਰਾਂ ਸਿਲੰਡਰ ਦਾ, ਜੇ ਸਿਲੰਡਰ ਮਿਲ ਜੇ ਤਾਂ ਦੇਖਦੇ। ਨਹੀਂ, ਉਹ ਪਿਆ ਸਿਲੰਡਰ ਤਾਂ ਭਰਿਆ ਕਿ ਖਾਲੀ ਹੈ, ਪਤਾ ਨਹੀਂ ਸਰਾਣੇ ਰੱਖੀ ਪਈ ਹੈ। ਨੀ ਮਾਇਆ, ਮਾਇਆ, ਨੀ ਮਾਇਆ, ਮੈਨੂੰ ਲੱਗਦਾ ਸੁੱਤੀ ਪਈ ਹੈ, ਲੈ ਕੂਕ ਪਈ ਹੈ ਸੁੱਤੀ। ਦੇਖਾਂ, ਹੋਰ ਤਾਂ ਆਪਣੀ ਕੋਈ ਦਿਸਦਾ ਨਹੀਂ ਹੈ ਇੱਥੇ। ਦੇਖਾਂ ਭਰਿਆ ਕਿ ਖਾਲੀ ਹੈ। ਉਹ ਮਰ ਜਾ ਤਾਂ ਭਰਿਆ ਹੀ ਪਿਆ। ਚੱਲ ਮੈਨੂੰ ਤਾਂ ਲੱਗ ਗਈ ਬਾਉ।
ਸਿਲੰਡਰ ਭਰਾ ਲਿਆ ਹੋਊਗਾ ਬੇਬੇ ਨੇ। ਲੈ, ਆ ਪਈ ਆ ਮੌਜ ਨਾਲ। ਬੇਬੇ, ਬੇਬੇ।
ਹਾਂ।
ਹਾਏ ਪਈਆਂ ਸੁੱਤੀ, ਸਿਲੰਡਰ ਭਰਾ ਲਿਆ?
ਨਹੀਂ ਹਾਂ, ਮੈਂ ਤਾਂ ਅੱਖ ਜੀ ਲੱਗ ਗਈ ਸੀ ਇੱਥੇ। ਕਿਵੇਂ ਆ?
ਪਤਾ ਨਹੀਂ ਕੀ ਖਾਨੀ ਆ, ਸਾਰਾ ਦਿਨ ਸੁੱਤੀ ਰਹਿੰਦੀ ਆ ਬੇਬੇ ਤੂੰ ਤਾਂ।
ਨਹੀਂ ਹੋਰ ਕੀ ਕਰਾਂ, ਕੀ ਆ ਰਹੀ ਹਾਂ?
ਸਿਲੰਡਰ ਕਹਿੰਦੀ ਆ, ਚਾਹ ਦਾ ਵੇਲਾ ਹੋਇਆ ਪਿਆ, ਸਿਲੰਡਰ ਭਰਾ ਲਿਆ?
ਹਾਂ, ਦੇਖ ਪਿਆ ਇੱਥੇ।
ਕਿੱਥੇ? ਦਿਖਾ ਮੈਨੂੰ।
ਉਹ ਇੱਥੇ ਤਾਂ ਸੀ, ਕਿੱਧਰ ਗਿਆ?
ਕਿੱਥੇ ਆ? ਦਿਖਾ ਮੈਨੂੰ ਤਾਂ ਦੀਂਦਾ ਨੀ ਕਿਤੇ।
ਤੂੰ ਚੱਕ ਕੇ ਲੈ ਗਈ, ਮੈਨੂੰ ਹੀ ਕਹੀ ਜਾਨੀ ਆ।
ਲੈ, ਜੇ ਮੈਂ ਕਿਉਂ ਲੈ ਗਈ ਚੱਕ ਕੇ, ਫਿਰ ਮੈਂ ਤੈਨੂੰ ਕਿਉਂ ਪੁੱਛਦੀ?
ਨਹੀਂ ਬਸ ਕਰ, ਰਹਿਣ ਦਿਆ ਕਰ, ਤੂੰ ਤਾਂ ਹੀ ਲੱਗੀ ਰਹਿਣੀ ਆ ਮੈਨੂੰ।
ਮੈਂ ਤਾਂ ਹੁਣ ਡੀਕ ਡੀਕ ਕੇ ਆਈ ਆ, ਮੈਂ ਕਿਹਾ ਪਤਾ ਨਹੀਂ ਉਹ ਪਈ ਆ ਮੌਜ ਨਾਲ ਬੇਬੇ ਤਾਂ, ਮੈਂ ਕਿਹਾ।
ਤੈਨੂੰ ਤਾਂ ਐ ਬਸ ਵੀ ਬੇਬੇ ਮੌਜ ਨਾਲ ਪਈ ਆ, ਵੀ ਜਾ ਕੇ ਠਾ ਦਿਆਂ ਕਰਾਂ।
ਫਿਰ ਬੇਬੇ ਹੁਣ ਸਿਲੰਡਰ ਚਾਹ ਧਰਨੀ ਆ ਮੈਂ, ਤਾਂ ਲੋੜ ਸੀ ਮੈਨੂੰ।
ਬਸ ਕਰ ਤੂੰ, ਰਹਿਣ ਦੇ, ਮੈਨੂੰ ਪਤਾ ਹੀ ਆ ਸਿਲੰਡਰ ਲਿਜਾ ਕੇ ਹੁਣ ਤੂੰ ਮੈਨੂੰ ਆਖੀ ਜਾਂਦੀ।
ਲੈ ਮੈਂ ਕਦੋਂ ਲੈ ਗਈ? ਲੈ ਦੇਖ ਲੈ, ਹੈ ਦੇਖ ਲੈ।
ਤੂੰ ਚਾਹ ਦੇ ਘੁੱਟ ਲਿਆ, ਮੈਂ ਪੀਣੀ ਆਂਗੀ।
ਮੈਂ ਚਾਹ ਕਾਹਤੇ ਕਰ ਲਾਂ ਹੁਣ?
ਸਿਲੰਡਰ ਲੈ ਤਾਂ ਗਈ ਜਾ ਕੇ ਇੱਥੋਂ ਹੁਣ ਮੇਰੇ
ਕਿੱਥੋਂ ਲੈ ਗਈ ਬੇਬੇ ਮੈਂ ਸਿਲੰਡਰ? ਮੈਂ ਤਾਂ ਤੈਨੂੰ ਪੁੱਛੀ ਜਾਨੀ ਆ।
ਸੱਚੀ ਕਿ?
ਲੈ ਹੋਰ ਸੱਚੀ।
ਗੱਪ ਤਾਂ ਨਹੀਂ ਮਾਰਦੀ?
ਨਹੀਂ, ਮੈਂ ਕਿਉਂ ਗੱਪ ਮਾਰੂੰਗੀ ਲੈ।
ਬੂ ਮੈਂ ਮੱਚ ਜਾ, ਫਿਰ ਕੌਣ ਲੈ ਗਈ ਸਿਲੰਡਰ? ਕਿਹੜੀ ਜਾ ਵੱਡੜੀ ਲੈ ਗਈ?
ਕਿਉਂ ਫਿਰ ਸਿਲੰਡਰ ਤੂੰ ਭਰਾ ਲਿਆ ਸੀ?
ਮੈਂ ਤਾਂ ਭਰਾ ਕੇ ਸਰਾਣੇ ਰੱਖੀ ਪਈ ਆ ਕਦੋਂ ਦੀ।
ਤੂੰ ਮੈਂ ਮਰ ਜਾ, ਸਰਾਣੇ ਰੱਖ ਕੇ ਇੱਥੇ ਪਈ ਬਾਹਰ ਚ।
ਬੂ ਕੌਣ ਲੈ ਗਈ ਫੇਰ?
ਮੈਨੂੰ ਇਹ ਦੱਸ, ਬਾਹਰ ਚ ਕੌਣ ਸੌਂਦਾ ਹੁੰਦਾ ਦਿਨ ਦਿਹਾੜੇ?
ਫਿਰ ਮੈਂ ਕਿਹਾ ਹੁਣ ਇਹਦੇ ਸਰਾਣੇ ਕੌਣ ਲੈ ਜਾਂਦਾ ਚੱਕ ਕੇ? ਕਹੇ ਜੇ ਲੋਕ ਆ ਨੀ ਹੱਥਾਂ ਚੋਂ ਖੋਂਦੇ ਫਿਰਦੇ ਆ। ਜਾ ਵੱਡੜੀ ਕਿਹੜੀ ਲੈ ਗਈ?
ਧਰ ਕੇ ਸਰਾਣੇ ਸਿਲੰਡਰ ਲੈ ਸੌਂਗੀ, ਲੈ ਦੇਖ ਲੈ।
ਨੀ ਕਿਹੜੀ ਲੈ ਗਈ? ਆ ਜਾ ਭਾਲ ਗਏ।
ਨੀ ਹੁਣ ਕਿਹਨੂੰ ਚੁਕਾਤਾ ਸਿਲੰਡਰ?
ਹੁਣ ਮੈਨੂੰ ਕੀ ਪਤਾ ਕੌਣ ਲੈ ਗਿਆ, ਤੈਨੂੰ ਨਹੀਂ ਪਤਾ ਲੱਗਾ ਅੰਦਰ ਬੈਠੀ ਰਹਿੰਦੀ ਆ।
ਲੈ ਮੈਨੂੰ ਕੀ ਪਤਾ ਲੱਗੂਗਾ ਅੰਦਰ ਹੁਣ ਬੇਬੇ? ਤੂੰ ਦੀ ਮਾੜੀ ਮੋਟੀ ਤਾਂ ਨਿਗਾਹ ਰੱਖ, ਸਿਲੰਡਰ ਭਰਾ ਲਿਆ, ਮੈਨੂੰ ਬੋਲ ਮਾਰ ਦਿੰਦੀ।
ਬੂਆ ਮਰ ਜਾ, ਆਪਣੇ ਤਾਂ ਥਾਂ ਵੀ ਪੱਕਾ ਗਾ, ਪੈੜ ਵੀ ਨਹੀਂ ਕਿਸੇ ਦੀ ਨਿਕਲਣੀ।
ਹੁਣ ਕਿੱਥੋਂ ਭਾਲਾਂਗੇ ਸਿਲੰਡਰ? ਲੈ ਗਿਆ ਕੋਈ ਚੱਕ ਕੇ ਅਗਲੇ ਨੂੰ ਪਤਾ।
ਆ ਦੇਖੀ ਆ ਪੈੜ ਜੀ ਅਮਨਦੀਪ ਸਮਝੀ ਤਾਂ ਆਹ।
ਹਾਂ, ਇਹ ਵੀ ਤਾਂ ਕਿਸੇ ਬੁੜੀ ਦੀ ਹੈ ਹਨਾ।
ਹਨਾ, ਕਿਸੇ ਬੁੜੀ ਦੀ ਲੱਗਦੀ ਆ, ਚੱਪਲ ਦੀ ਪੈੜ ਜੀ ਨਾ ਐਂ ਗਈ ਐ ਚੱਕ ਕੇ ਕੋਈ।
ਚੱਪਲ
ਆ ਜਾ ਇੱਧਰ ਦੇਖੀਏ।
ਹਾਂ, ਕੱਚੇ ਜਿਹੇ ਚ ਪਤਾ ਲੱਗੂ ਮਾੜਾ ਮੋਟਾ। ਵਾਹ ਬੇਬੇ, ਤੇਰਾ ਤਾਂ ਜਮੀ ਸਰ ਗਿਆ।
ਨਹੀਂ ਹੁਣ ਕੀ ਪਤਾ ਹੈ,
ਮੈਂ ਨਾਲ ਲੈ ਸੌਂਗੀ ਬਾਹਰ ਕੇ ਮੰਜਾ ਡਾ ਕੇ, ਅਗਲੇ ਨੂੰ ਪਤਾ ਇਹੋ ਲੱਗ ਗਿਆ ਵੀ ਇਹ ਸੁੱਤੀ ਪਈ ਆ, ਉਹ ਤਾਂ ਲੈ ਜਾਓ ਚੱਕ ਕੇ। ਐਡਾ ਸੋਹਣਾ ਸਿਲੰਡਰ ਚਕਾਤਾ, ਲੈ ਹੁਣ ਦੱਸ ਕਿਹਨੂੰ ਕਹੀਏ?
ਇਧਰੋਂ ਹੀ ਆਈ ਐ ਪੈੜ ਤਾਂ। ਹੁਣ ਲੈ ਕੇ ਅਗਲੀ ਕੋਈ ਕੀ ਪਤਾ ਹੁਣ ਬੰਦਾ ਲਗਾਇਆ ਕਿ ਬੁੜੀ ਲਗਾਈ ਐ।
ਹੁਣ ਇੱਥੇ ਐ ਕੀ ਪਤਾ ਲੱਗੂਗਾ ਹੁਣ?
ਨਹੀਂ ਐ ਕਰਦੇ ਆ, ਸੱਚ ਆਪਣੇ ਤਾਂ ਕੈਮਰਿਆਂ 'ਚ ਆ ਜੂਗੀ ਚੋਰੀ।
ਆਹੋ ਲੈ, ਤਾਂ ਮੇਰਾ ਦਿਮਾਗ ਨੇ ਕੰਮ ਹੀ ਨਹੀਂ ਕਰਿਆ।
ਤੇਰਾ ਦਿਮਾਗ ਹੀ ਨਹੀਂ ਕੰਮ ਕਰਦਾ, ਐਵੇਂ ਪੈੜਾ ਫੜਵਾਈ ਜਾਂਦੀ ਐ।
ਦਿਮਾਗ ਕਿਹੜਾ ਬੇਬੇ ਤੂੰ ਛੱਡਦੀ ਆ ਮੇਰਾ?
ਆ ਜਾ ਕੈਮਰੇ 'ਚ।
ਤੂੰ ਤਾਂ ਆਉਣੀ ਆ ਮੈਨੂੰ ਸਾਰਾ ਦਿਨ ਨਵਾਂ ਬੰਦ ਖੜਾ ਕਰੀ ਰੱਖਦੀ ਆ ਕੋਈ ਨਾ ਕੋਈ ਜੱਬ ਖਾਨਾ। ਲੈ ਹੁਣ ਸਿਲੰਡਰ ਚਕਾ ਕੇ ਰੱਖਤਾ, ਪਤਾ ਨਹੀਂ ਹੁਣ ਕਿਹਦੇ ਕਿਹਦੇ ਨਾਲ ਉਹ ਹੋਊਗਾ। ਬੇਬੇ ਦੱਸ ਕੀ ਕਰੀਏ, ਮੈਨੂੰ ਤਾਂ ਇਹ ਕੱਢਣੇ ਨਹੀਂ ਆਉਂਦੇ ਕੈਮਰੇ।
ਤੂੰ ਜਾਣਦੀ ਨਹੀਂ, ਹਲਕ ਜਾਣਦੀ ਆ ਫਿਰ ਤੂੰ।
ਕਿੱਥੋਂ ਲੈ ਹੁਣ ਬੇਬੇ, ਪੰਗੇ ਤੇ ਤੂੰ ਖੜੇ ਕਰਦੀ ਐ ਨਵੇਂ ਨਵੇਂ।
ਸਾਰਾ ਦਿਨ ਮੋਬਾਈਲਾਂ ਦੇਖੀ ਜਾਂਦੀ ਆ।
ਉਹ ਚੁੱਪ ਕਰ ਜਾ, ਰੌਲਾ ਗੱਲ ਤਾਂ ਸੁਣ, ਰੌਲਾ ਪਾਈਓ ਸਾਰਾ ਪਿੰਡ ਇਕੱਠਾ ਕਰਨ ਵਾਲਾ ਕਰਤਾ ਤੁਸੀਂ।
ਕਿੱਧਰ ਭੱਗ ਜਾਂਦੇ ਹੋ ਤੁਸੀਂ? ਕੋਈ ਸਿਲੰਡਰ ਲੈ ਗਿਆ ਚੱਕ ਕੇ, ਮੌਜ ਨਾਲ ਬੇਬੇ ਤਾਂ ਭਰਾ ਕੇ ਸੌਂ ਗਈ ਲੰਮੀਆਂ ਤਾਣ ਕੇ ਉੱਥੇ ਬਾਹਰ ਦੇ ਵਿਚਾਲੇ।
ਤੇ ਸਿਲੰਡਰ ਤੇ ਤੂੰ ਦੇਖ ਲੈਂਦੀ, ਬੇਬੇ ਤਾਂ ਦਵਾਈ ਖਾਂਦੀ ਹੈਗੀ।
ਤੇ ਫਿਰ ਉਹ ਤਾਂ ਮੇਰਾ ਕੰਮ ਨਹੀਂ, ਮੇਰੇ ਦਾ ਕੰਮ ਤਾਂ ਬੇਬੇ ਦੇ ਸਾਰੇ ਛੱਡਤਾ, ਮੈਂ ਕਿਹਾ ਚੱਲ ਭਰਾ ਲੂਗੀ ਮਾੜਾ ਜਿਹਾ ਤਾਂ ਸਿਲੰਡਰ ਆ, ਉਹ ਨਿੱਕੀ ਜਿਹੀ ਸਿਲੰਡਰ ਹੀ।
ਤੇ ਤੇ ਦੋ ਜਾਣੇ ਹੋ ਘਰੇ, ਦੋ ਜਾਣੇ ਹੋ, ਐਂ ਤਾਂ ਕੱਲ ਨੂੰ ਕਣਕ ਚਕਾਉਂਗੀਆਂ ਤੁਸੀਂ।
ਫਿਰ ਬੇਬੇ ਨੇ ਚਕਾਇਆ, ਹੁਣ ਮੈਂ ਕੀ ਕਰਾਂ?
ਬਾਈ ਮਨਦੀਪ, ਹੁਣ ਮੈਂ ਤਾਂ ਸੌਂ ਗਈ ਪੁੱਤ, ਮੈਨੂੰ ਤਾਂ ਪਤਾ ਨਹੀਂ ਲੱਗਿਆ ਇਹਨੂੰ ਕੀ ਪਤਾ ਹੁਣ ਕੌਣ।
ਉਹ ਪੈ ਗਈ ਮੌਜ ਨਾਲ ਬਾਹਰ ਚ, ਲੈ ਸੌਂ ਗਈ ਮੰਜਾ ਢਾ ਕੇ।
ਤੂੰ ਐਂ ਦੱਸੋ, ਉੱਥੋਂ ਸਿਲੰਡਰ ਚੱਕਿਆ ਗਿਆ ਤੁਹਾਡੇ ਸਾਹਮਣੇ ਜਮਾਂ ਸੜਕ ਤੋਂ, ਤੇ ਫਿਰ ਅੰਦਰ ਕਰਨੀ ਤੇ ਚੋਰੀ ਇੱਧਰ ਦੀ ਸੌਖੀ ਗੱਲ ਹੀ ਹੈਗੀ।
ਹਾਂ,
ਮੈਂ ਤਾਂ ਫਿਰ ਬੇਬੇ ਉੱਥੇ ਕੰਮ ਕਰੀ ਜਾਂਦੀ ਸੀ, ਮੈਂ ਤਾਂ ਜਦੋਂ ਜਾ ਕੇ ਦੇਖਿਆ ਨਾਲੇ ਚਾਹ ਧਰੀ ਹੈ, ਮੈਂ ਕਿਹਾ ਚਾਹ ਦਾ ਟਾਈਮ ਹੋਇਆ ਪਿਆ।
ਕੰਮ ਮਾੜਾ ਮੋਟਾ ਤਾਂ ਦੇਖ ਲੈ ਵੀ ਬੇਬੇ ਵਿਚਾਲੇ ਪਈ ਆ ਉਹਦੇ।
ਨਹੀਂ ਫਿਰ ਬੇਬੇ
ਤੂੰ ਐ ਕਰ ਵੀਰਾ, ਇਹਨੂੰ ਤਾਂ ਖੋਲਣੇ ਨਹੀਂ ਆਉਂਦੇ, ਕਾਹਦੀ ਖਾਤਰ ਲਵਾਏ ਨੇ ਕੈਮਰੇ? ਕੈਮਰਾ ਖੋਲ ਕੇ ਦੇਖ
ਉਹ ਦੇਖੋ ਮਾੜਾ ਜਿਹਾ ਕੌਣ ਲੈ ਕੇ ਗਿਆ।
ਕੈਮਰਾ ਤਾਂ ਖੋਲਣ ਨੂੰ ਕਦੋਂ ਕਦੀ ਗੱਲ ਹੈ ਇਹ?
ਆ ਹੁਣ ਦੀ ਗੱਲ ਐ, ਥੋੜੇ ਟਾਈਮ ਦੀ।
ਆ ਹੁਣ।
ਤੇ ਆਸੇ ਪਾਸੇ ਪੁੱਛਿਆ ਨਹੀਂ ਕਿ ਉਹਨਾਂ ਕੋਈ ਮਜ਼ਾਕ ਨਾ ਕਰ ਗਿਆ ਹੋਵੇ।
ਮਜ਼ਾਕ ਨਾ ਕਰ ਗਿਆ।
ਫੇਰ ਤੇਰੇ ਹੁਣ ਕੈਮਰੇ ਕਾਹਦੀ ਖਾਤਰ ਲਾਏ ਆ? ਤੂੰ ਖੋਲ, ਅਸੀਂ ਨਹੀਂ ਪੁੱਛਣ ਜਾਂਦੇ ਕਿਸੇ ਦੇ।
ਕੈਮਰੇ ਤਾਂ ਕੱਢੋ।
ਖੋਲਦਾ ਮੈਂ।
ਇਹ ਤਾਂ ਹੀ ਤਾਂ ਲਵਾਏ ਆ ਵੀ ਜਦੋਂ ਕੋਈ ਚੋਰੀ ਕਰਦਾ ਫੜਿਆ ਜਾਂਦਾ ਕੈਮਰੇ 'ਚ। ਕੈਮਰਾ ਖੋਲ ਕੇ ਦੇਖ।
ਬੇਬੇ ਮਾੜਾ ਮੋਟਾ ਧਿਆਨ ਰੱਖਿਆ ਕਰੋ ਤੁਸੀਂ ਵੀ।
ਮੈਂ ਪੁੱਤ, ਮੈਂ ਤਾਂ ਅੱਖ ਲੱਗ ਗਈ ਉੱਥੇ ਭਰਾ ਕੇ ਸਿਲੰਡਰ।
ਆ ਗਈ ਬੁੜੀ ਇਹ।
ਕਿਹੜੀ ਬੁੜੀ ਐ?
ਫੜ ਜਾ, ਮੈਨੂੰ ਇਹਦਾ ਮੂੰਹ ਨਹੀਂ ਦਿਖਦਾ।
ਤੇ ਤਾਈ ਲੱਗਦੀ ਐ?
ਇਹਦਾ ਬਿੰਦਰ ਤਾਈ ਲੱਗਦੀ ਆ।
ਹਾਂ, ਬਿੰਦਰ ਤਾਈ ਐ।
ਬਿੰਦਰ ਤਾਈ ਲੱਗਦੀ ਐ।
ਆਰੇ ਉਹੀ ਆ, ਉਹੀ
ਉਹੀ ਗਈ ਐ ਚੱਕ ਕੇ, ਉਹਨੂੰ ਆਦਤ ਆ ਚੋਰੀ ਕਰਨ ਦੀ।
ਮੈਂ ਮਰ ਜਾ।
ਉਹ ਪਹਿਲਾਂ ਵੀ ਲੈ ਗਈ ਸੀ ਆਪਣਾ ਇੱਕ ਵਾਰੀ।
ਆ ਲੈ।
ਦੇਖ ਲੋ ਹੁਣ ਲੈ ਮੌਜ ਨਾਲ ਲੈ ਗਈ ਚੱਕ ਕੇ, ਸਰਾਣੇ ਧਰੀ ਬੈਠੀ ਸੀ ਐ ਬੇਬੇ।
ਹਾਂ, ਚਲੋ ਆ ਜਾਓ, ਚੱਲ ਗਏ ਲੈ ਕੇ ਫਿਰ ਮੈਂ ਕੋ ਵੀਰਾ ਦੇ ਵਿਆਹ ਦੋ।
ਚਲੋ
ਆ ਜਾਓ, ਚੱਲ ਗਏ, ਉਹਨੂੰ
ਆਏਂ
ਚਲੋ ਚਲੋ, ਨਾਲ ਹੀ
ਆ
ਕਰ ਦੂੰਗਾ
ਚਲੋ ਸਾਡੇ।
ਦਿਖਾਵਾਂਗੇ ਕੈਮਰਾ।
ਆਏਂ। ਤੁਹਾਨੂੰ ਐਂ ਕਹਿੰਦਾ ਸੀਗਾ,
ਹਾਂ ਵੀ।
ਜੇ ਹੁਣ ਤੁਸੀਂ ਜਾਓਗੇ ਉੱਥੇ, ਉਹ ਅਗਲੀ ਐਂ ਕਹਿ ਦੂ ਕਿ ਮੇਰੇ ਤਾਂ ਤੇ ਸਾਰੇ ਜਣੇ ਚੜ ਕੇ ਆ ਗਏ, ਤੇ ਤੁਸੀਂ ਦੋਨੇ ਜਣੇ ਵਗ ਜਾਓ, ਤੂੰ ਤੇ ਪਰਮਜੀਤ।
ਹਾਂ ਹਾਂ,
ਕਿ ਆਪਾਂ ਨੂੰ ਕੀ ਡਰ ਮਾਰਿਆ ਉਹਦਾ ਕੋਈ?
ਉਹ ਗੱਲ ਡਰਦੀ ਨਹੀਂ ਹੁੰਦੀ।
ਜਦੋਂ ਆਪਣੀ ਚੋਰੀ ਕਰਕੇ ਲੈ ਗਈ ਤਾਈ, ਆਪਾਂ ਨੂੰ ਕੀ ਡਰ ਹੈ?
ਇਹ ਤਾਂ ਹੀ ਡਰੀ ਜਾਂਦਾ ਉਹ ਤੋਂ।
ਹਾਂ ਲੈ ਦੇਖ ਲਓ,
ਉਹ ਕਈ ਵਾਰੀ ਮਜ਼ਾਕ ਕੀਤਾ ਹੁੰਦਾ ਅਗਲੇ ਨੇ।
ਇਹ ਕਾਹਦਾ ਮਜ਼ਾਕ ਆਗਾ?
ਜੇ ਨਾ ਮੰਨੀ ਫਿਰ ਮੈਂ ਵਗ ਜੂੰਗਾ, ਕੈਮਰੇ ਹੈਗੇ ਆਪਣੇ ਕੋਲ, ਵਿੱਚ ਹੈਗਾ ਉਹ ਸਾਰਾ।
ਸ਼ਹਿਰੀ ਨਾਲ ਲੈ ਕੇ ਗਈ ਹੈ, ਭੱਜੀ ਤਾਂ ਜਾਂਦੀ ਦੇਖ ਕਿਵੇਂ।
ਮੈਂ ਗੱਲ ਤਾਂ ਸੁਣ ਲੈ, ਮੇਰੀ ਗੱਲ ਪੂਰੀ ਤਾਂ ਸੁਣ ਲੈ। ਤੁਸੀਂ ਤੂੰ ਤੇ ਬੇਬੇ ਵਗ ਜਾਓ ਹੁਣ ਕਿਹੜਾ
ਜੇ ਉਹ ਨਾ ਮੰਨੀ ਫੇਰ ਸਾਨੂੰ ਕੈਮਰੇ ਨਹੀਂ ਖੋਲਣੇ ਆਉਂਦੇ, ਸਾਨੂੰ ਪਤਾ।
ਮੰਨੀ ਮੈਨੂੰ ਫੋਨ, ਮੈਂ ਉਹਦੀ ਅੱਜ ਮਗਰ ਹੀ ਆਉਂ ਤੁਹਾਡੇ, ਮੈਂ ਪਹਿਲਾਂ ਨਹੀਂ ਆਉਂਦਾ ਮੈਂ।
ਚੰਗਾ ਜੀ, ਤੈਨੂੰ ਫੋਨ ਕਰਕੇ ਸੱਦਾਂਗੇ, ਤੂੰ ਆ ਜੀ।
ਹਾਂ ਮੈਂ ਆ ਜਾਊਂਗਾ। ਤੁਸੀਂ ਉਹਨੇ ਐ ਨਾ ਹੋਵੇ ਵੀ ਤੁਸੀਂ ਐਂ ਕਹਿ ਦੋ ਵੀ ਸਾਡਾ ਸਿਲੰਡਰ ਚੋਰੀ ਕੀਤਾ ਹੈ, ਤੁਸੀਂ ਕਹਿੰਦੇ ਬਈ ਤੂੰ ਮੇਰਾ ਸਿਲੰਡਰ ਚੱਕ ਲਈ।
ਹਾਂ ਹਾਂ
ਬੇਬੇ ਐਂ ਕਹੀ ਉਹਨੂੰ, ਜੇ ਤੁਸੀਂ ਸਿੱਧਾ ਕਹਿਣ ਲੱਗੇ ਐ ਨਹੀਂ ਪਤਾ ਵਾਲਾ ਪੁੱਠਾ ਕੇ ਇਸ ਬਾਰੇ ਵੀ ਸਾਡੇ ਘਰ ਚੋਰੀ ਨੂੰ ਕਹਿਣ ਲੱਗੇ ਵੀ ਸਾਡੀ ਚੋਰੀ ਕੀਤੀ ਹੈਗੀ,
ਹਾਂ
ਡਰਦਾ ਵਾਲਾ ਲੋਕਾਂ ਤੋਂ।
ਹਾਂ, ਨਹੀਂ ਨਹੀਂ, ਇਹਨੂੰ ਬਾਈ ਨੂੰ ਪਤਾ ਨਹੀਂ, ਅਗਲਾ ਐਂ ਗਲ ਪੈ ਜਾਂਦਾ ਵੀ ਤੂੰ ਸਾਡੇ ਸਿੱਧੇ ਹੀ, ਅਸੀਂ ਕੀ
ਗੱਲ ਪੈ ਜਾਂਦਾ ਵੀ ਸਾਰੇ ਆ ਗਏ
ਆਹੋ
ਚੋਰੀਆਂ ਕਰਦੇ, ਸਾਡੇ ਸਿਰ ਲਾਈ ਜਾਂਦੇ ਹੋ।
ਚੋਰੀ। ਹਾਂ
ਮੇਰੀ ਗੱਲ ਸੁਣੋ ਤੁਸੀਂ, ਅਸੀਂ ਇੱਕ ਵਾਰੀ ਭਲੀ ਮਾਨਸੀ ਇਹਨਾਂ ਨੂੰ ਪੁੱਛਦੇ ਆ।
ਹਾਂ।
ਮੰਨੀ ਮੰਨੀ ਬੇਬੇ ਉਹ ਨਹੀਂ, ਫਿਰ ਉਹਨੂੰ ਕੈਮਰੇ ਦਿਖਾਵਾਂਗੇ।
ਹਾਂ, ਫਿਰ ਕੈਮਰਿਆਂ ਤੇ ਤਾਂ ਮੰਨੂਗੀ।
ਇੱਕ ਗੱਲ ਹੋਰ ਕਰਦਾ ਤੁਹਾਡੇ ਨਾਲ, ਜਿਹੜੀ ਤੁਸੀਂ ਸਮਝਣ ਵਾਲੀ ਹੈ।
ਹੂੰ ਹੂੰ ਹੂੰ
ਤੁਸੀਂ ਇੱਕ ਨਹੀਂ ਗੱਲ ਕਰਿਓ, ਗੁੱਸੇ 'ਚ ਨਾ ਕਰੋ, ਕਿੰਨਾ ਪਹਿਲਾਂ ਤਾਂ ਪ੍ਰੇਮ ਨਾਲ, ਪਿਆਰ ਨਾਲ, ਵੀ ਭਾਈ ਤੂੰ ਲੈ ਗਿਆ ਸਿਲੰਡਰ ਚੱਕ ਕੇ, ਸਾਨੂੰ ਸਿਲੰਡਰ ਦੇ ਦੇ।
ਹਾਂ
ਜੇ ਨਾ ਮੰਨੀ ਫੇਰ ਗੁੱਸੇ 'ਚ ਦਿਖਾ ਦਿਓ ਬਸ ਅੱਕਾ ਦਾ। ਫਿਰ ਉਹਨਾਂ ਕਹਿੰਦੇ ਵੀ ਮੁੰਡਾ ਸੱਦ ਲੈਣਾ, ਸਾਡੇ ਕੈਮਰੇ
ਠੀਕ ਹੈ ਬਈ।
ਮੁੰਡਾ ਨਾ ਗੁੱਸਾ ਚੜੀ ਜਾਂਦਾ ਹੈਗਾ ਹੁਣ ਸੱਚੀ।
ਲੱਗੇ ਹੋਏ ਆ।
ਮੇਰਾ ਚਾਹ ਦੀ ਘੁੱਟ ਕਰਨੀ ਸੀ, ਭੁੱਖੇ ਮਰੀ ਜਾਂਦੇ ਤੜਕੇ ਦੀ।
ਤੁਸੀਂ ਜਾਓ, ਮੈਂ ਇੱਕ ਕੰਮ ਕਰਿਆ ਮੈਂ ਭੱਜ ਕੇ।
ਜਾ ਕਰਿਆ ਤੂੰ ਕੰਮ ਕਰਿਆ ਤੇ ਤਾਂ ਕੰਮ ਹੀ ਲੋੜ ਦੂਰ ਨਾ ਵਗ ਜੀ ਕਿਤੇ।
ਇਹ ਨੀ ਲੋਟ ਆਉਂਦੇ ਇਹਦੇ ਨੀ ਕੰਮ।
ਨਹੀਂ ਜਾਂਦਾ
ਇੱਧਰ ਦੀ ਚੱਲੀਏ ਬੇਬੇ, ਨਹੀਂ ਆ ਜਾ।
ਚੱਲ
ਮੈਂ, ਇੱਕ ਮਿੰਟ 'ਚ ਹੀ ਆ ਗਿਆ ਤੁਹਾਡੇ ਕੋਲ ਬਸ।
ਓਹੋ, ਕਿਹੜੀ ਗੱਲ ਐ, ਮਸਾਂ ਆਈ ਆਂ, ਦਮ ਚੜ ਗਿਆ। ਓਹੋ, ਥੱਕੀ ਪਈ ਆਂ। ਲੈ ਮਾੜਾ ਦਮ ਲੈ ਲਾ, ਫਿਰ ਚਾਹ ਦੀ ਘੁੱਟ ਕਰਦੀ ਆਂ। ਕਿ ਕਰ ਲਾਂ ਚਾਹ, ਕਿਵੇਂ ਕਰਾਂ? ਚਾਹ ਕਰਾਂ ਕਿ ਦਮ ਲਵਾਂ? ਚੱਲ ਚਾਹ ਦੀ ਘੁੱਟ ਧਰਦੀ ਆਂ ਤੇ ਫਿਰ ਆਥਣੇ ਰੋਟੀ ਰੂਟੀ ਬਣਾਵਾਂਗੇ। ਚੱਲ ਵਧੀਆ ਹੋ ਗਿਆ। ਨਹੀਂ ਹੁਣ ਤਾਂ ਜਰਦੀ ਲੱਗੀ। ਚੱਲ ਕੀ ਯਾਦ ਆ ਯਾਰ, ਆਪੇ ਮਾਜ ਲਾਂਗੇ, ਲੈ ਜੂਗੀ ਜਰ ਤਾਂ। ਮੈਂ ਤਾਂ 2 ਮਹੀਨੇ ਮੌਜ ਕਰੂੰਗੀ, ਮੌਜ ਬਣ ਗਈ। ਲੈ ਮੈਨੂੰ ਤਾਂ ਲੈ ਉਹਨਾਂ ਤੋਂ ਪਤਾ ਵੀ ਨੀ ਲੱਗਿਆ ਤੇ ਕਿਤੇ ਕੋਈ ਊਂ ਵੀ ਨਾ ਵੇਂਦੇ ਵੀ ਨਾ ਹੋਣ ਕੋਈ ਭਾਈ, ਪਤਾ ਨਹੀਂ ਕਿਵੇਂ ਹੋਊ। ਚੱਲ ਦੇਖੀ ਜਾਊ, ਮੈਂ ਤਾਂ ਮੁੱਕਰ ਜੂ, ਮੈਂ ਕਿਹੜਾ ਦੇਣਾ ਉਹਨਾਂ ਨੂੰ, ਮੈਂ ਤਾਂ ਲਿਆਈ ਨਹੀਂ ਚੱਕ ਕੇ, ਮੈਨੂੰ ਕਿਹੜਾ ਕਿਸੇ ਨੇ ਦੇਖਿਆ ਹੋਊਗਾ। ਚੱਲ ਵੇਖ ਨਹੀਂ, ਚੱਲ ਮੈਂ ਅੰਦਰ ਲੁਕਾਉਣੀ ਆ ਚਾਹ ਪਾਣੀ, ਫੇਰ ਹੀ ਵੇਖਾਂਗੇ। ਫਿਰ ਦਮ ਲੈ ਲਾ, ਫੇਰ ਚਾਹ ਕਰਦੀ ਆ। ਉਹਨਾਂ ਨੇ ਤਾਂ ਕਿਸੇ ਦੇਖ ਵੀ ਨਾ ਲਿਆ ਹੋਵੇ। ਚੱਲ ਆਪਦੇ ਨੇ ਤਾਂ ਹੀ ਕਰਿਆ ਸੀਗਾ। ਓਹੋ, ਆਏ ਹਾਏ, ਥੱਕ ਗਈ ਮੈਂ ਤਾਂ। ਮਸਾਂ ਲਿਆਂਦਾ ਚੱਲ ਹੋ ਜਾ ਕੇ ਕਿਤੇ ਵੇਖ ਵੀ ਨਾ।
ਨਹੀਂ ਪਰਮਜੀਤ, ਕਿਤੇ ਲੁਕੋ ਲਕੂ ਤਾਂ ਫਿਰ ਕਿੱਥੋਂ ਭਾਲਾਂਗੀਆਂ, ਉਹਦਾ ਤਾਂ ਐਂ ਵੀ ਨਹੀਂ ਪਤਾ ਮੁੱਕਰ ਜੇ।
ਆਹੋ ਉਹੀ ਤਾਂ ਗੱਲ ਹੈ ਫਿਰ। ਉਹਦਾ ਲੁਕਾਉਣਾ ਵੀ ਸੌਖਾ ਬੇਬੇ, ਛੋਟਾ ਜਿਹਾ ਤਾਂ ਹੈਗਾ ਉਹ।
ਹਾਂ ਛੋਟਾ ਜਿਹਾ ਹੂੰ ਆਏਗਾ ਤਾਂ ਹੀ ਤਾਂ ਚੱਕ ਕੇ ਲੈ ਗਈ, ਛੋਟਾ ਜਿਹਾ ਸੀ।
ਹਾਂ ਹਾਂ, ਤਾਂਹੀਓ ਚੱਕ ਕੇ ਲੈ ਗਈ।
ਹਾਂ ਜੇ ਵੱਡਾ ਹੁੰਦਾ ਫਿਰ ਉਹ ਤਾਂ ਕਿੱਥੋਂ ਚੱਕੀਦਾ ਸੀ।
ਆਹੋ ਬੜੀ ਐ ਨੀ, ਦੇਖ ਲੈ ਹਨਾ।
ਨਹੀਂ ਮਿੰਟ ਮਾਰਿਆ ਨੀ, ਬਾਹਲੀ ਹੁਸ਼ਿਆਰ ਬਣਦੀ ਆ ਹਨਾ।
ਹਾਂ ਕਿੱਡੀ ਹੁਸ਼ਿਆਰ ਨਿਕਲੀ।
ਹਾਂ ਐਡੀ ਹੁਸ਼ਿਆਰ ਤੀਵੀਂ ਨਹੀਂ ਗਿੱਠਕਰੀ ਹੈਗੀ ਆ ਨਪੁੱਤੜੀ ਹੁਸ਼ਿਆਰ ਦੇਖ।
ਦੇਖ ਲਾ ਹੁਸ਼ਿਆਰੀਆਂ ਕਰਦੀ। ਉਹਨੂੰ ਐ ਸੀ ਬੇਬੇ ਵੀ ਇਹਨਾਂ ਨੂੰ ਕਿਹੜਾ ਪਤਾ ਲੱਗਣਾ ਹੈ।
ਹਾਂ ਵੀ ਤਾਂ ਸੁੱਤੇ ਪਏ ਆ। ਨਹੀਂ ਉਹਨੂੰ ਆਪਣੇ ਕੈਮਰੇ ਬਾਰੇ ਤੈਨੂੰ ਪਤਾ ਹੀ ਨਹੀਂ ਹੋਣਾ ਵੀ ਇਹਨਾਂ ਦੇ ਕੈਮਰੇ ਲੱਗੇ ਆ ਸੁੱਡਲ ਜੀ ਨੂੰ।
ਹਾਂ ਵੀ ਇਹਨਾਂ ਨੂੰ ਕੀ ਪਤਾ ਲੱਗੂ, ਉਹਨੂੰ ਪਤਾ ਨਹੀਂ, ਪਤਾ ਹੀ ਨਹੀਂ ਉਹਨੂੰ, ਪਤਾ ਨਹੀਂ ਉਹਨੂੰ। ਆਹੋ ਹੁਣ ਲੱਗੂ ਨਾ ਪਤਾ।
ਹੁਣ ਪਤਾ ਲੱਗੂ ਨਾ ਬੇਇੱਜ਼ਤੀ ਹੋਊਗੀ।
ਬਾਹਲੀ ਚਾਤਰ ਬਣੀ ਐ ਲੈ।
ਮੈਂ ਤਾਂ ਕਹਿੰਦੀ ਹਾਂ ਸਰਪੰਚ ਕੋਲੇ ਚੱਲ ਗਏ ਉਹਨੂੰ।
ਦੇਖਦੇ ਆ ਫਿਰ ਕੀ ਬਣਦਾ।
ਹਾਂ ਜੇ ਨਾ ਮੰਨੀ ਨਾ ਤੇ ਬਾਂਹ ਫੜ ਕੇ ਨਾ ਆਪਾਂ ਉਹਨੂੰ ਕਹਿੰਦੇ ਹੀ ਨਹੀਂ ਪਹਿਲਾਂ ਵੀ ਸਾਡੇ ਕੈਮਰਿਆਂ 'ਚ ਆਈ ਆ, ਵੀ ਚੱਲ ਪੰਚਾਇਤ 'ਚ ਚੱਲ, ਜੇ ਤੂੰ ਸੱਚੀ ਐ ਤਾਂ ਉਹਦੀ ਬੇਇੱਜ਼ਤੀ ਕਰਾਂਗੇ ਪੂਰੀ ਜੱਜ ਕੇ।
ਹੂੰ ਆਹੋ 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 ਲੋਟ ਹੀ ਫੇਰ ਆਊਗੀ ਇਹ।
ਆ ਜਾ ਫੇਰ ਜਾ ਇਹਦੀ ਬੇਇੱਜ਼ਤੀ।
ਬੁੱਧੂ ਬਣਾ ਗਈ ਦੇਖ ਲੈ ਤੈਨੂੰ ਪਈ ਪਈ ਨੂੰ।
ਹਾਂ ਫੇਰ ਨਹੀਂ ਕਦੇ ਕੋਈ ਚੀਜ਼ ਚੱਕੂਗੀ ਇਹੋ ਜੀ, ਫੇਰ ਹੀ ਪਤਾ ਜਾਣਦੀ ਹੈ ਵੀ ਹਾਂ ਮੈਂ ਮੁੜ ਚੋਰੀ ਕਰੀ ਸੀ।
ਆਹੋ ਇਹ ਜੀ ਨੂੰ ਫੇਰ ਹੀ ਪਤਾ ਲੱਗਦਾ। ਮੂਹਰੋਂ ਬਾਹਰ ਆਈ ਬੈਠੀ, ਉਧਰੋਂ ਹੁਣ ਵੱਡਾ ਗੇਟ।
ਹਾਂ ਚੁੱਪ ਕਰਕੇ ਆ ਜਾ, ਉਹਨੂੰ ਪਤਾ ਵੀ ਨਾ ਲੱਗ ਜੇ ਵੀ ਆਉਂਦੀਆਂ ਹੈ ਹੀ ਨਹੀਂ ਗੀ ਇੱਥੇ ਤਾਂ।
ਚੱਲ। ਹੂੰ
ਗੇਟ ਲਾਈ ਬੈਠੀ ਉਹ ਹੈ ਹੀ ਨਹੀਂ, ਬਾਹਰ ਅੜਿਆ ਪਿਆ।
ਇਧਰੋਂ ਵੀ ਗੇਟ ਲਾਈ ਬੈਠੀ।
ਦੇਖ ਰਹੇ ਆਂ ਆਪਾਂ ਖੜਕਾ ਕੇ।
ਨਰਿੰਦਰੇ।
ਓ ਕਿਵੇਂ ਆ ਭੈਣੇ?
ਤਾਈ ਬਾਹਰ ਖੋਲ ਲਈ।
ਖੋਲਦੀ ਆ ਭਾਈ। ਕਿਵੇਂ ਸੀ, ਕੰਮ ਸੀ ਕਿ ਕੋਈ?
ਹਾਂ, ਕੰਮ ਹੀ ਆਈਆਂ ਸੀਗੀਆਂ। ਕੀ ਕਰਦੀਆਂ?
ਕੁਛ ਨਹੀਂ ਕਰਦੀ ਭੈਣੇ।
ਨਹੀਂ, ਅਸੀਂ ਤਾਂ ਤੈਨੂੰ ਐ ਪੁੱਛਣ ਆਈਆਂ ਸੀ।
ਹਾਂ।
ਨਹੀਂ, ਮੈਂ ਤਾਂ ਸੁੱਤੀ ਪਈ ਸੀਗੀ ਬਾਹਰ ਚ।
ਹਾਂ।
ਮੈਨੂੰ ਜਸਵਿੰਦਰ ਕਹੇ, ਆਪਣੀ ਪਰਮਜੀਤ ਕਹਿੰਦੀ ਆ ਕਿ ਬੇਬੇ ਤੂੰ ਸਿਲੰਡਰ ਭਰਾ ਲੈ।
ਹਾਂ। ਅੱਛਾ।
ਤੇ ਕਹਿੰਦੀ ਮੈਂ ਚੱਕ ਕੇ ਲੈ ਜੂੰਗੀ, ਆ ਹੁਣ ਲੰਘਣਗੇ ਸਿਲੰਡਰ ਵਾਲੇ।
ਅੱਛਾ।
ਭੈਣੇ, ਮੈਂ ਤਾਂ ਭਰਾ ਕੇ ਸਿਲੰਡਰ ਤੇ ਬਾਹਰ ਤੇ ਧਰ ਕੇ ਤੇ ਸੌਂਗੀ।
ਲੈ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ।
ਉਂਘ ਚ ਸੁੱਤੀ ਪਈ ਨੂੰ ਤੇ ਪਤਾ ਹੀ ਨਹੀਂ ਕਿਹੜੀ ਜਾ ਵੱਢੀ ਕੋਲ ਸਾਡਾ ਸਿਲੰਡਰ ਹੀ ਚੱਕ ਕੇ ਲੈ ਗਈ।
ਅੱਛਾ।
ਹੋਰ ਲੈ,
ਲੈ ਕੁੜੀ, ਫਿਰ ਸਰਾਣੇ ਕਿਵੇਂ ਲਈ ਗਈ ਚੱਕ ਕੇ?
ਪਤਾ ਹੀ ਨਹੀਂ ਕਿਵੇਂ ਲੈ ਗਈ ਕੋਈ।
ਪਤਾ ਹੀ ਨਹੀਂ ਕਿਵੇਂ ਚੱਕਿਆ।
ਲੈ ਦੱਸ।
ਹਾਂ।
ਤੇ ਫਿਰ ਤੁਸੀਂ ਕੋਈ ਆਹ ਦੇਖਦੇ
ਉਹ ਤਾਂ ਜਦੋਂ ਮੈਂ ਚਾਹ ਧਰਨੀ ਸੀ, ਮੈਂ ਆਖਿਆ ਬੇਬੇ ਨੂੰ ਬੋਲ ਮਾਰੇ, ਬੇਬੇ ਦੀ ਕਿਤੇ ਅੱਖ ਲੱਗ ਗਈ ਉੱਥੇ।
ਲੈ।
ਇਹ ਦਵਾਈ ਲੈ ਲੈਂਦੀ ਹੈਗੀ, ਕਈ ਵਾਰ ਨਹੀਂ ਪਤਾ ਲੱਗਦਾ, ਮਾੜਾ ਜਿਹਾ ਪੈ ਗਈ ਹੋਊਗੀ।
ਹਾਂ, ਨਹੀਂ ਪਤਾ ਲੱਗਦਾ, ਹਾਂ।
ਹਾਂ, ਤੇ ਉੱਥੇ ਤਾਂ ਬੇਬੇ ਕਹਿੰਦੀ ਮੈਂ ਤਾਂ ਹੁਣ ਭਰਾ ਕੇ ਤਾਂ ਇੱਥੇ ਧਰਿਆ ਸੀ, ਕਹਿੰਦੀ ਸਰਾਣੇ ਉੱਥੇ ਕੁਛ ਵੀ ਨਾ, ਉੱਥੇ ਕੁਛ ਵੀ ਨਾ।
ਨਹੀਂ, ਫਿਰ ਤੁਸੀਂ ਸਰਾਣੀ ਉੱਥੇ ਪਿਆ ਰਿਹਾ? ਨਾ ਸਰਾਣੀ ਧਰਿਆ ਪਿਆ ਰਿਹਾ, ਮੈਂ ਕਿਹਾ ਤੁਸੀਂ ਫਿਰ ਗਾਹਾਂ ਨਹੀਂ ਲਗਾਈਆਂ ਭਰਾ ਕੇ।
ਨਹੀਂ, ਇਹ ਤਾਂ ਏਸੀ ਚ ਵੜ ਕੇ ਪੈ ਗਈ।
ਤੈਨੂੰ ਦੱਸੀ ਤਾਂ ਜਾਨਾ ਵੀ ਬੇਬੇ ਉੱਥੇ ਪੈ ਗਈ, ਬਿੰਦ ਮੈਂ ਅੰਦਰ ਬਾਗੀ ਕੰਮ ਕਰਦੀ।
ਇਹ ਤਾਂ ਏਸੀ ਚ ਸੌਂਗੀ ਜਾ ਕੇ, ਮੈਂ ਉੱਥੇ ਬਾਹਰ ਕੇ ਸੌਂਗੀ ਸਿਲੰਡਰ ਧਰ ਕੇ। ਮੈਂ ਕਿਹਾ ਚੱਲ ਲੈ ਜੂ ਚੱਕ ਕੇ।
ਹੁਣ ਭੈਣੇ ਕੀ ਪਤਾ ਲੱਗੇ ਹੁਣ ਕੌਣ ਲੈ ਗਿਆ।
ਐਡਾ ਸੋਹਣਾ ਸਿਲੰਡਰ ਸੀਗਾ ਸਾਡਾ ਤਾਂ, ਹੁਣ ਲਿਆਂਦਾ ਸੀ ਇਸ ਤਾਂ ਨਵਾਂ।
ਇਹਨੇ ਤਾਂ
ਲੈ ਦੱਸ।
ਇਹਨੇ ਤਾਂ ਨਵਾਂ ਲਿਆਈ ਸੀ ਹੁਣ 1500 ਦਾ ਤੇ 1000 ਦਾ, ਉਹ 5 6 700 ਦਾ ਸਿਲੰਡਰ ਸੀ ਉਹ 'ਚ ਸੀਗਾ ਤਾਂ ਛੋਟਾ ਹੀ, ਉਹ 7-800 ਦਾ ਸਿਲੰਡਰ ਪਾਇਆ, ਉਹ ਪਾਇਆ ਸੀ ਗੈਸ।
ਅੱਛਾ।
ਤੇ ਭੈਣੇ ਹੁਣ ਅਸੀਂ ਕੀ ਕਰੀਏ, ਕਿੱਧਰ ਜਾਈਏ ਭੈਣੇ? ਲੋਕਾਂ ਵਾਲੀ ਤਾਂ ਹੱਦ ਹੀ ਹੋਈ ਪਈ ਆ।
ਪਤਾ ਨਹੀਂ ਕੌਣ ਲੈ ਗਿਆ ਲੈ ਇਹ ਜਿਹਾ ਕੰਜਰ।
ਪਤਾ ਹੀ ਨਹੀਂ ਭੈਣੇ ਹੁਣ ਕੀ ਪਤਾ ਲੱਗਦਾ ਹੈ ਕਿ ਹੁਣ ਕੋਈ ਲੰਘਦਾ ਟੱਪਦਾ ਤਾਂ ਭਾਵੇਂ ਲੈ ਗਿਆ ਹੋਵੇ, ਜਾਂ ਤੁਸੀਂ ਕੀ ਪਤਾ ਗਾਹਾਂ ਨਾ ਰੱਖ ਲਿਆ ਹੋਵੇ।
ਮਾਂ
ਅਸੀਂ ਲੈ ਦੇਖ ਲੈ, ਅਸੀਂ ਗਾਹਾਂ ਰੱਖ ਲਿਆ, ਜੇ ਗਾਹਾਂ ਰੱਖਿਆ ਹੁੰਦਾ ਫਿਰ ਅਸੀਂ ਕਿਉਂ ਭਾਲਦੇ ਫਿਰਦੇ?
ਸਾਡਾ ਕੋਈ ਜੀ ਕਰਦਾ ਹੀ ਤਾਂ ਜ਼ਿਆਦਾ ਕੁੱਟ ਕੰਨੀਆਂ ਮਰੀ ਜਾਂਦੀਆਂ ਕੁੜੇ।
ਨਹੀਂ ਭੈਣੇ, ਫਿਰ ਹੁਣ ਆਏ ਕੀ ਪਤਾ ਲੱਗਦਾ ਹੈਗਾ।
ਤੂੰ ਤਾਂ ਨੀ ਇੱਧਰ ਗਈ ਗੇੜਾ ਗੂੜਾ ਮਾਰਨਾ?
ਨਾ ਭੈਣੇ, ਮੈਂ ਤਾਂ ਨਹੀਂ ਗਈ, ਕਿਤੇ ਮੇਰਾ ਨਾਂ ਨਾ ਲੈ ਦਿਓ।
ਲੈ ਤੇਰਾ ਨਾਂ ਤਾਂ ਹੁਣ ਐ ਕਿਉਂ ਲਵਾਂਗਿਆ, ਐ ਤਾਂ ਹੁਣ ਦੇਖੀ ਜਾਊਗੀ।
ਨਾ ਭੈਣੇ, ਮੈਨੂੰ ਤਾਂ ਨਹੀਂ ਪਤਾ ਭਾਈ।
ਆ ਜਾ ਨੀ ਪਜਾਮਾ ਆਪਣਾ ਐ ਕਰਦੇ ਆ, ਆ ਜਾ ਆਪਾਂ ਆਪਣੇ ਕੈਮਰੇ ਫਰੋਲ ਲੈਣੇ ਆ।
ਹਾਂ, ਫਿਰ ਉਹ ਚ ਤਾਂ ਪਤਾ ਲੱਗੂ।
ਨਹੀਂ, ਕੈਮਰੇ ਲੱਗੇ ਆ ਤੁਹਾਡੇ?
ਹਾਂ ਤੇ ਹੋਰ ਸਾਡੇ
ਅੱਛਾ ਕਿ
ਹੋਰ ਅਸੀਂ ਤਾਂ ਕਿੱਦੇ ਦੇ
ਕੈਮਰੇ ਲੱਗੇ
ਹਾਂ, ਚੱਲ ਫਿਰ ਕੈਮਰਿਆਂ 'ਚ ਵੇਖ ਲਊ ਭਾਈ।
ਲਵਾਇਆ ਤਾਈ, ਅਸੀਂ ਤਾਂ ਕਿੱਦੇ ਦੇ ਲਵਾਇਆ ਕੈਮਰੇ ਤਾਂ। ਅਸੀਂ ਕਿਹਾ ਚੱਲ ਮਾੜਾ ਮੋਟਾ ਇਧਰ ਆਂਢ ਗੁਆਂਢ ਚ ਪਤਾ ਕਰ ਲੈਂਦੇ ਹਾਂ, ਕਈ ਵਾਰ
ਅੱਛਾ।
ਵੀ ਕੀ ਆ ਪਤਾ
ਕੋਈ ਚਹੇੜ ਕਰ ਜਾਂਦਾ ਹੈ ਨਾ।
ਹਾਂ
ਝੇੜਦਾ ਝੇੜਨਾ ਕਰਤੀ ਹੋਵੇ।
ਹੂੰ।
ਹਾਂ, ਨਹੀਂ ਭੈਣੇ, ਮੈਂ ਤਾਂ ਆਪ ਵੇਖਿਆ ਲੰਘੀ ਨਹੀਂ ਉਧਰ, ਮੈਂ ਤਾਂ ਗਈ ਨਹੀਂ। ਜੇ ਮੈਂ ਗਈ ਹੁੰਦੀ ਫਿਰ ਮੈਂ ਤੁਹਾਨੂੰ ਦੱਸ ਦਿੰਦੀ।
ਅੱਛਾ ਠੀਕ ਆ।
ਨਾ ਨਾ, ਮੈਂ ਤਾਂ ਨਹੀਂ ਗਈ ਭਾਈ, ਪੜਤਾਲ ਕਰ ਲਓ ਆਪਦੀ।
ਨਹੀਂ ਫਿਰ ਆਪਣੇ ਨੂੰ ਬੋਲ ਮਾਰ ਮੁੰਡੇ ਨੂੰ, ਫੇਰ ਪਤਾ ਲੱਗੂਗਾ ਆਪਣੇ ਮੋਬਾਈਲ ਤੇ, ਮੋਬਾਈਲ ਨਾਲ ਤਾਂ ਅਟੈਚ ਹੈ।
ਤੂੰ ਐ ਨਿਗਾਹ ਧਿਆਨ ਚ ਰੱਖ ਲੈ, ਕਈ ਵਾਰ ਤੁਸੀਂ ਗਏ ਹੋਵੋ ਉਧਰ ਤਾਈ।
ਨਾ ਨਾ, ਮੈਂ ਨਹੀਂ ਗਈ, ਮੇਰਾ ਨਾਂ ਨਾ ਲਓ ਭੈਣੇ।
ਚੱਲ ਚੱਲ ਬਾਲ ਮਾਰ ਮੁੰਡਿਆਂ ਨੂੰ, ਕੈਮਰਾ ਦੇਖੀਏ, ਮੈਂ ਇੱਥੇ ਬੈਠੀ ਆ। ਏ ਹਾਏ।
ਲੈ ਵੇਖ ਲਾ, ਮੇਰਾ ਨਾਂ ਹੀ ਲਈ ਜਾਂਦੀਆਂ ਕਿ ਤੂੰ ਵੀ ਗਈ ਹੋਵੇਂਗੀ, ਮੈਂ ਕੀ ਲੈਣ ਜਾਣਾ ਉਧਰ।
ਹਾਂ।
ਤੂੰ ਉਰੇ ਆ, ਇੱਥੇ ਬੈਠੀ ਕੀ ਕਰਦੀ ਐ?
ਨਹੀਂ ਆਉਣੀ ਐ, ਮੈਂ ਤਾਂ ਹੋਰ ਹੀ ਸਿਆਪਾ ਖੜਾ ਹੋ ਗਿਆ, ਜਾਨ ਨੂੰ ਕੋਈ ਨਾ ਕੋਈ ਕਜੀਆ ਹੋ ਜਾਂਦਾ ਹੈਗਾ। ਲੈ ਹੁਣ ਤਾਂ ਮੰਨਦੀ ਨਹੀਂ ਹੈਗੀ, ਹੁਣ ਦੱਸ ਕੀ ਕਰਗੇ?
ਆ ਜਾ ਉਰੇ ਆ।
ਇਹ ਐ ਕਿੱਥੇ ਮੰਨਦੀ ਐ ਪੋਲੇ ਪੈਰੀ।
ਚੱਲ ਬੋਚ ਕੇ ਮੰਗੀ ਬੇਬੇ।
ਚੱਲ ਕੀ ਕਰਿਆ ਜਾਵੇ ਹੁਣ?
ਆ ਜਾ।
ਮੈਂ ਤਾਂ ਕਹਿੰਦੀ ਆ ਇਹਦਾ ਤਾਂ ਮੂੰਹ ਉੱਡ ਗਿਆ ਨਾ ਜਦੋਂ ਆਪਾਂ ਕੈਮਰੇ ਦਾ ਨਾਂ ਲੈਤਾ।
ਮੇਰੀ ਗੱਲ ਸੁਣੋ, ਮੇਰੀ ਗੱਲ, ਮੂੰਹ ਉੱਡ ਗਿਆ, ਦੇਖ ਲੈ ਲੈ। ਹਾਂ, ਇਹਦੀ ਫੇਰ ਕੀ ਰਹੂਗੀ ਜੇ ਕੈਮਰੇ ਦਿਖਾਏ ਇਹਨੂੰ?
ਕੈਮਰੇ ਦਿਖਾਈ ਜਾ ਸਰਪੰਚ ਦੇ ਲੈ ਗਏ।
ਇਹਦੀ ਗੁੱਤ ਨਹੀਂ ਪੱਟੀ ਇਸ ਮਾਰ ਕੇ ਇਹਨੂੰ ਫੇਰ ਪਤਾ ਲੱਗੂ।
ਮੈਂ ਤਾਂ ਕਹਿੰਦੀ ਢਾਈ ਲੱਗੇ।
ਹਾਂ, ਦੇਖ ਲੈ, ਬੁੱਧੂ ਸਮਝਦੀ ਆ ਦੂਜਿਆਂ ਨੂੰ, ਚੱਕ ਕੇ ਉੱਡੇ ਹੀ ਮੌਜਾਂ ਨਾਲ।
ਤੂੰ ਐਂ ਕਰ, ਤੇਰੇ ਕੋਲ ਆਪਣੇ ਮੁੰਡੇ ਦਾ ਫੋਨ ਹੈਗਾ, ਉਹ ਫੋਨ ਲਾ।
ਫਿਰ ਫੋਨ, ਮੇਰੇ ਤਾਂ ਫੋਨ ਫਾਨ ਤਾਂ ਲਿਆਈ ਚੱਕ ਕੇ।
ਆ ਮੇਰੇ ਆਏ ਤੇ ਲਾ ਲਾ, ਇਹ ਤੇ ਲਾ, ਕਹਿੰਦੇ ਆ ਜਾ, ਤਾਂ ਮੰਨਦੀ ਨਹੀਂ। ਤੂੰ ਤਾਂ ਕਹਿੰਦਾ ਸੀ ਵੀ ਭਲ ਮਾਨਸੀ ਨਾਲ ਬਣਾ ਲਈ ਹੈ।
ਲੈ ਫੜਾ, ਲੈ ਫੜਾ।
ਤੇ ਉਹ ਫੋਨ ਲਾ ਕੇ ਨਾ ਮੈਂ ਲਾ ਕੇ ਦੇਣੀ।
ਬੇਬੇ, ਚੋਰ ਮੰਨਦਾ ਥੋੜੀ ਹੁੰਦਾ ਐ ਕਿਵੇਂ ਮੰਨੂ?
ਹਾਂ, ਮੈਂ ਲਾ ਕੇ ਦੇਣੀ ਤੈਨੂੰ।
ਉਹ ਚੋਰੀ ਕਿਉਂ ਕਰਦੀ ਜੇ ਉਹਨੇ ਮੰਨਣਾ ਹੁੰਦਾ?
ਹਾਂ ਲੈ ਆ ਲੱਗ ਤਾਂ ਗਿਆ, ਜੇ ਚੱਕ ਲੂਗਾ ਤਾਂ ਉਹਦਾ।
ਇਹਨੂੰ ਬਈ ਇਹਦੇ ਨੀ ਕੰਮ ਲੋਟ ਆਉਂਦੇ ਸਾਰਾ ਦਿਨ, ਪਤਾ ਨੀ ਕਿੱਧਰ ਫਿਰਦਾ ਰਹਿੰਦਾ, ਤਾਂ ਹੁਣ ਫੋਨ ਨਹੀਂ ਚੱਕਦਾ।
ਹਾਂ ਚੱਕ,
ਹੈਲੋ, ਆ ਜਾਓ ਇੱਧਰ। ਤਾਈ ਤਾਂ ਬਸ ਊਂ ਅਸੀਂ ਪੁੱਛਿਆ ਸੀਗਾ, ਤਾਈ ਨੇ ਤਾਂ ਕੀ ਦੱਸਣਾ ਸੀ, ਅਸੀਂ ਤਾਂ ਹਜੇ ਉਹਨੂੰ ਸਿੱਧੇ ਮੱਥੇ ਕਿਹਾ ਨੀਗਾ, ਊਂ ਐਂ ਦੱਸਿਆ ਵੀ ਸਾਡੇ ਕੈਮਰੇ ਲੱਗੇ ਹੈਗੇ ਵੀ।
ਮੂੰਹ ਜਿਹਾ ਉੱਡ ਗਿਆ ਹੁਣ ਤਾਂ ਉਹਦਾ।
ਹਾਂ, ਸੁਣ ਕੇ ਉਹਦਾ ਮੂੰਹ ਜਿਹਾ ਉੱਡ ਗਿਆ। ਆਇਓ ਮਾੜਾ ਜਿਹਾ ਤੁਸੀਂ, ਆ ਜਾਓ, ਆ ਜਾਓ, ਆ ਜਾਓ।
ਉਹਨੂੰ ਕੈਮਰਾ ਦਿਖਾ ਉਹਨੂੰ ਖੋਲ ਕੇ, ਕਹਦੇ
ਕੈਮਰਾ ਹਾਂ ਹਾਂ ਕਹਿੰਦਾ ਉਹਨਾਂ ਨੂੰ।
ਨਾ ਦੇਖ ਲੈ।
ਦੇਖ ਲੈ, ਇਹ ਤਾਂ ਕੈਮਰੇ ਨੂੰ ਪਤਾ ਹੀ ਨਹੀਂ ਸੀ, ਇਹਨੂੰ ਹੁਣ ਪਤਾ ਲੱਗੂਗਾ ਨੀ ਮੌਜ ਨਾਲ ਉੱਡੇ ਹੀ ਚੱਕ ਕੇ ਲੈ ਕੇ ਵੀ ਮੇਰੇ ਤਾਂ ਬਣ ਗਿਆ ਵਿਆਹ ਮੇਲਾ।
ਬਣ ਹੀ ਗਿਆ ਫਿਰ ਇਹਦਾ ਤਾਂ।
ਹਾਂ, ਆ ਦੇਖ ਲੈ, ਤੂੰ ਉਦੋਂ ਕਹਿੰਦੀ ਸੀ ਬੇਬੇ ਕੈਮਰੇ ਤੋਂ ਆਪਾਂ ਕੀ ਕਰਾਉਣਾਗਾ, ਐਂ ਫਾਇਦਾ ਇਹਨਾਂ ਦਾ।
ਇਹਦਾ ਹੁਣ ਚਾਹ ਚੂ ਕਰਕੇ ਪੀ ਲਈ, ਕੰਮ ਆ ਗਏ ਨਾ ਹਨਾ।
ਆ ਗਏ ਨਾ ਅੱਜ ਕੰਮ।
ਤਾਂ ਹੀ ਤਾਂ ਹੁਣ ਲਵਾਈ ਜਾਂਦਾ ਹਰੇਕ ਹੀ, ਜੀਓ ਜੀ ਨੇ ਲਵਾ ਰੱਖੇ ਨੇ ਹੁਣ ਤਾਂ।
ਹਾਂ, ਹੁਣ ਕਿਸੇ ਤੇ ਭਰੋਸਾ ਹੀ ਨਹੀਂ ਕਿਸੇ ਨੂੰ, ਆਂਢੀ ਗੁਆਂਢੀ ਤੇ ਕਿਸੇ ਤੇ ਨਹੀਂ ਰਿਹਾ ਯਕੀਨ।
ਆਂਢੀ ਗੁਆਂਢ ਕਿੱਥੇ ਯਕੀਨ ਹੋਵੇ ਲੈ ਹੁਣ ਇਹ ਗੁਆਂਢ ਆਪਣੀ ਸਕਿਆਂ ਦੀ ਕੋਈ ਇਹ ਚੱਕ ਕੇ ਉੱਡੇ ਹੀ ਹੈਂ, ਅੱਖੀ ਘੱਟਾ ਪਾਏ ਮੇਰੇ ਉੱਥੇ ਸਰਾਣੇ ਸੁੱਤੀ ਪਈ ਤੇ।
ਅੱਖੀ ਘਾਟਾ ਪਾਤਾ, ਦੇਖ ਲੈ ਸਿਆਣੀ ਬਿਆਣੀ ਦੇ। ਐ ਤਾਂ ਹੁਣ ਚੱਲ ਆਪਾਂ ਚੀਜ਼ ਰੱਖ ਹੀ ਲੈਂਦੇ ਆ ਤਾਂ ਸਾਰੇ ਮੋਟਰਸਾਈਕਲ ਸਾਰੀਆਂ ਚੀਜ਼ਾਂ ਖੜੀਆਂ ਰਹਿੰਦੀਆਂ ਬਾਹਰ ਚ ਆਪਣੀਆਂ।
ਹਾਂ, ਐਂ ਚੱਕ ਕੇ ਥੋੜੇ ਉੱਡੀ ਦਾ ਹੁੰਦਾ ਜਿਵੇਂ ਇਹ ਉੱਡੇ ਹੀ ਚੱਕ ਕੇ ਸਿਲੰਡਰ।
ਪਤਾ ਨਹੀਂ ਕਦੋਂ ਕਾਊਗਾ, ਕਹਿੰਦਾ ਆਉਣਾ ਆਉਣਾ।
ਮੈਂ ਤਾਂ ਕਹਿੰਦੀ ਇਹਨੂੰ ਸਰਪੰਚ ਦੀ ਲੈ ਕੇ ਜਾਗੀ।
ਇਹਦੀ ਗੁੱਸ ਮਾਰ ਕੇ ਗੁੱਤ ਨਿਕੜੀਸਾਂਗੇ ਫਿਰ ਜਦੋਂ ਪਤਾ ਲੱਗਿਆ।
ਹਾਂ,
ਮੈਂ ਤਾਂ ਨਾ ਗੁੱਸਾ ਚੱਲੀ ਜਾਂਦਾ, ਚੜੀ ਜਾਂਦਾ, ਮੈਂ ਤਾਂ ਸੋਨੂੰ ਸੋਥੋਂ ਡਰਦੀ ਨਹੀਂ ਬੋਲੀ ਹੈਗੀ। ਮੈਂ ਤੁਸੀਂ ਕਹਿੰਦੇ ਸਿੱਧੇ ਮੱਥੇ
ਡਰ ਕਾਹਦਾ ਸੀਗਾ, ਫੜ ਹੀ ਲੈਂਦੀ। ਮੈਂ ਤਾਂ ਕਹਿੰਦੀ ਮੈਂ ਤਾਂ ਵੜਨ ਲੱਗੀ ਸੀ ਅੰਦਰ ਵੀ ਸਿੱਧੇ ਆਪਾਂ ਤਾਂ ਅੰਦਰ ਵਗ ਜਾਣੇ, ਜਦੋਂ ਆਪਾਂ ਨਾ ਸਿਲੰਡਰ ਆਪਣੇ ਕੈਮਰੇ 'ਚ ਆਈ ਪਈ ਆ।
ਚੱਲੀਏ ਆਪਾਂ, ਇਹਨੇ ਮਨਜੀਤ ਆ ਜੂਗਾ।
ਆ ਜਾ, ਆਪਾਂ ਉਹਨੂੰ ਸੱਦਦੇ ਆ ਮਨਜੀਤ ਨੂੰ।
ਆਪਾਂ ਅੰਦਰ ਭਾਲੀਏ ਨੀ, ਇਹਨੇ ਮਨਜੀਤ ਆ ਜੂ, ਆ ਜਾ, ਆਪਾਂ ਕਿ ਡਰਦੇ ਆ ਤਾਂ ਫਿਰ।
ਚੱਲ ਆ ਜਾ,
ਮਰ ਜਾ ਲੈ, ਮੈਨੂੰ ਤਾਂ ਐਂ ਵੀ ਨਹੀਂ ਪਤਾ ਲੱਗਿਆ ਵੀ ਉਹਨਾਂ ਦੇ ਕੈਮਰੇ ਲੱਗੇ ਆ। ਲੈ ਉਹ ਤਾਂ ਕੈਮਰੇ ਲਾਈ ਬੈਠੇ ਨੇ, ਪਤਾ ਨਹੀਂ ਕਦੋਂ ਕੈਮਰੇ ਲਾ ਲਏ, ਕੀ ਪਤਾ ਲੱਗੇ ਹੁਣ। ਉਹ ਫੇਰ ਤਾਂ ਬੇਇੱਜ਼ਤੀ ਹੋ ਜੂ ਜੇ ਉਹ ਕਿਤੇ ਆ ਗਈਆਂ ਤਾਂ। ਉਹ ਮਰ ਜਾ, ਚੱਲ ਮੈਂ ਮੰਨਦੀ ਨਹੀਂ, ਵੇਖੀ ਜਾਊ ਜਿਹੜਾ ਕੁਛ ਹੋਊਗਾ। ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਮੈਂ ਵੀ, ਵੇਖੀ ਜਾਊ ਜਿਵੇਂ ਕੁਛ ਹੋਊਗਾ ਆਪੇ। ਮਰ ਜਾਣਗੀਆਂ, ਮੈਂ ਕਿਹੜਾ ਮੰਨਦੀ ਆ, ਮੈਂ ਨਹੀਂ ਮੰਨਦੀ ਮੁੰਦੀ ਉਹਨਾਂ ਦੀ ਗੱਲ। ਹੁਣ ਦੇਖੀ ਜਾਊ ਜਿਹੜਾ ਕੁਛ ਕਰਨਗੀਆਂ। ਚੱਲ ਆਪਾਂ ਤਾਂ ਸਾਂਭ ਤਾ।
ਆ ਜਾ ਨੀ ਬੇਬੇ, ਆ ਜਾ।
ਆ ਖੜੀ ਆ। ਚੱਲ ਇਹਦੇ ਅੰਦਰ ਦੇਖ।
ਕਿਵੇਂ ਅੰਦਰ ਕਿੱਧਰ ਵੜ ਗਿਆ ਹੋਣੀ ਆਏ ਤੁਸੀਂ ਭੈਣੇ ਸਿਖਰ ਦੁਪਹਿਰੇ ਮੇਰੇ ਘਰੇ ਡਾਕਾ ਮਾਰ ਲਿਆ, ਲੈ ਵੇਖ ਲਓ।
ਤਾਈ, ਅਸੀਂ ਸਿਲੰਡਰ ਦੇਖਣਾ ਆਪਦਾ, ਸਾਫ਼ ਦੱਸ ਦੇ ਤੈਨੂੰ ਅਸੀਂ। ਲੈ ਬੋਲ ਨੀ ਬੇਬੇ, ਦੇਖ ਲੈ, ਲੈ ਚੋਰੀ ਤਾਂ ਤੂੰ ਮਾਰਦੀ ਆ,
ਡਾਕਾ ਕਾਹਦਾ ਮਾਰਿਆ ਸਿਲੰਡਰ ਚੋਰੀ ਕਰੀ।
ਨਾ ਤਾਈ ਮੈਂ ਚੋਰੀ ਕਰ ਆਏ ਭੈਣੇ, ਤੁਸੀਂ ਕਿਵੇਂ ਵੜ ਜਾਊ
ਨਾ ਨਾ, ਇਹ ਚੱਕ ਸਿਲੰਡਰ
ਡਾਕਾ ਤਾਂ ਤੂੰ ਮਾਰ ਕੇ ਆਈ ਆ ਸਾਡੇ।
ਆਹ ਆਏ ਤੁਸੀਂ? ਨਾ ਨਾ ਭੈਣੇ, ਮੈਂ ਨਹੀਂ ਚੱਕਿਆ ਚੁੱਕਿਆ
ਜੇ ਸਿਲੰਡਰ ਤੇਰੇ ਅੰਦਰੋਂ ਕੱਢ ਲਿਆ ਸੀ ਫੇਰ।
ਚੱਕਿਆ ਕਾਹਨੇ ਆ? ਫੇਰ
ਫਿਰ ਤੁਸੀਂ ਕਰ ਲਓ ਜਿਹੜਾ ਕੁਛ ਚੱਕਾ ਕਰ ਲਓਗਾ ਮੇਰਾ, ਕੀ ਕਰ ਲਓਗੇ ਤੁਸੀਂ ਮੇਰਾ?
ਲੈ ਕਰਨਾ ਸੀ ਸਿਲੰਡਰ ਆ ਗਿਆ ਸਾਡਾ।
ਸਿਲੰਡਰ ਤਾਂ ਅਸੀਂ ਲੈ ਕੇ ਜਾਵਾਂਗੇ, ਸਾਡੀ ਚੀਜ਼ ਹੈ, ਅਸੀਂ ਲੈ ਜਾਂਗੇ ਆਪਦੀ।
ਆਈ ਮੈਂ ਅੜ ਕੇ ਤੁਸੀਂ ਮੇਰੇ ਨਾਲ ਨਾ ਨਾ, ਮੈਂ ਨਹੀਂ ਚੱਕਿਆ ਚੁੱਕਿਆ, ਆਪਦੀ ਪੜਤਾਲ ਕਰ ਲਓ ਭੈਣੇ।
ਫਿਰ ਜੇ ਤੂੰ ਚੱਕਿਆ ਨਹੀਂ, ਤੂੰ ਪਰੇ ਹੋ ਕੇ ਖੜ ਭਾਈ, ਭਾਲ ਲੋ, ਅਸੀਂ ਭਾਲ ਲਾਂਗੇ।
ਆਏ ਆਏ ਮੈਂ ਆਣ ਕੇ ਸਿਖਰ ਦੁਪਹਿਰੇ ਸੋਨੂੰ ਕਿਵੇਂ ਤਲਾਸ਼ੀ ਕਰ ਲੂੰਗਾ ਤੂੰ ਆਪਦੇ ਘਰ ਦੀ?
ਫਿਰ ਤੂੰ 2 ਮਿੰਟ ਖੜ ਜਾ, 2 ਮਿੰਟਾਂ 'ਚ ਤੈਨੂੰ ਇੱਥੇ ਰਿਜ਼ਲਟ ਦਿਖਾ ਦਿੰਦੇ ਅਸੀਂ ਕੈਮਰੇ।
ਫਿਰ ਦਿਖਾ ਦਿਓ, ਦਿਖਾ ਦਿਓ, ਕਰ ਲਿਓ ਜਿਹੜਾ ਕੁਛ ਕਰਨਾ।
ਖੜ ਜਾ ਹੁਣ, 2 ਮਿੰਟ ਆਉਣ ਵਾਲੀ ਆ ਉਹ।
ਜਦੋਂ ਮੈਂ ਚੋਰੀ ਕਰੀ ਨਹੀਂ, ਮੈਂ ਜੇ ਚੋਰੀ ਕਰੀ ਹੋਊ ਤਾਂ ਮੈਂ ਮੰਨੂ
ਅਸੀਂ ਤੈਨੂੰ ਵੀਰ ਭਾਈ ਨਾਲ ਪੁੱਛਣ ਆਏ ਸੀ ਪਹਿਲਾਂ, ਹੁਣ ਵੀ ਇਹੋ ਜਿਹੀ ਤੇਰੀ ਇੱਜ਼ਤ ਰਹਿ ਜੂਗੀ? ਤੂੰ ਸਾਨੂੰ ਸਿਲੰਡਰ ਚੱਕ ਲੈਣ ਦੇ।
ਤੂੰ ਸਿਆਣੀ ਬਿਆਣੀ ਆ, ਅਸੀਂ ਤਾਂ ਕਹਿੰਦੇ ਵੀ ਤੇਰੀ ਕਾਹਨੂੰ ਬੇਇੱਜ਼ਤੀ ਕਰਨੀ,
ਨਾ। ਜਦੋਂ ਮੈਂ ਸਿਲੰਡਰ ਹੈ ਹੀ ਨਹੀਂ, ਮੈਂ ਸਿਲੰਡਰ ਤਾਂ ਦੇਊਂ ਨਾ।
ਫਿਰ
ਜਦੋਂ ਮੈਂ ਸਿਲੰਡਰ ਚੱਕਿਆ
ਕਾਹਨੂੰ ਪੰਚਾਇਤ ਸੱਦਣਾ।
ਬੇਇੱਜ਼ਤੀ ਹੋਊ, ਫਿਰ ਪੰਚਾਇਤਾਂ 'ਚ ਲੈ ਕੇ ਜਾਵਾਂਗੇ ਅਸੀਂ।
ਨਹੀਂ, ਮੈਂ ਸਿਲੰਡਰ ਅੜ ਕੇ ਕਿਵੇਂ ਦੇ ਦਿਆਂ ਤੁਹਾਨੂੰ?
ਤੂੰ ਆਪਦੀ ਘਰ ਦੀ ਬੁੜੀ ਆ, ਬੇਇੱਜ਼ਤੀ ਤੇਰੀ ਕਰਨ ਦੇ ਨਹੀਂ ਅਸੀਂ।
ਨਾ ਨਾ, ਜਦੋਂ ਮੈਂ ਚੱਕਿਆ ਨਹੀਂ, ਜੇ ਮੈਂ ਚੱਕੂ ਤਾਂ ਮੈਂ ਦੇਊਂ। ਜਦੋਂ ਮੈਂ ਸਿਲੰਡਰ ਨਹੀਂ ਚੱਕਿਆ, ਮੈਂ ਦੇ ਤੁਹਾਨੂੰ ਸਿਲੰਡਰ ਕਿੱਥੋਂ ਦੇ ਦਿਆਂ?
ਫਿਰ ਤੂੰ ਮੈਂਬਰਾਂ ਸਰਪੰਚਾਂ 'ਚ ਘੜੀਸਾਂਗੇ ਆਂਟੀ ਫਿਰ ਤਾਈ ਤੈਨੂੰ।
ਘੜੀਸ ਲਿਓੜ ਕੇ ਕਰ ਲਓ ਜਿਹੜਾ ਕੁਛ ਕਰਨਾ ਤੁਸੀਂ।
ਲੈ ਦੇ ਲੈ, ਮੰਨਦੀ ਆ।
ਦੇ ਲੈ, ਜਮੀ ਨੀ ਪੈਰ ਤੇ ਪਾਣੀ ਪੈਣ ਦਿੰਦੀ ਲੈ।
ਜਦੋਂ ਮੈਂ ਚੱਕਿਆ ਨਹੀਂ, ਮੈਂ ਤੁਸੀਂ ਸੱਸ ਨੂੰ ਹਾਂ ਮੈਨੂੰ ਢਾਉਣ ਆ ਗਿਆ ਕੱਲੀ ਵੇਖ ਕੇ।
ਅੱਛਾ ਦੇਖ ਲੈ, ਲੈ ਸੁਣ
ਹਾਂ
ਤੁਸੀਂ ਤਾਂ ਘਰੇ ਆ ਕੇ ਢਾਉਣ ਅਗਲੇ ਨੂੰ।
ਲੈ ਬੇਬੇ, ਦੇਖ ਉਲਟੇ
ਹਾਂ, ਤਾਂ
ਗੱਲ ਹੀ ਨਹੀਂ।
ਚੋਰ ਕੋਤਵਾਲ ਨੂੰ
ਦੇਖਾਂਗੇ ਕੀ ਹੋਊਗਾ ਸਿਲੰਡਰ ਦਾ।
ਲੈ ਦੇਖ ਲੈ, ਇੱਥੇ ਕਿੱਥੇ ਆ?
ਡਾਟੇ, ਉਹ ਗੱਲ ਹੋ ਗਈ।
ਨਾ ਨਾ, ਹੈ ਨਹੀਂ ਸਿਲੰਡਰ, ਦੇਖ ਲੈ।
ਤੂੰ ਸਿਲੰਡਰ ਦੱਸ ਦੇ ਕਿੱਥੇ ਹੈਗਾ ਸਾਨੂੰ,
ਜਦੋਂ ਹੈ ਹੀ ਨਹੀਂ ਅੜ ਕੇ ਸਿਲੰਡਰ, ਮੈਂ ਸਾਨੂੰ ਸਿਲੰਡਰ ਕਿੱਥੋਂ ਦੇਵਾਂ?
ਲੁਕਾਇਆ ਕਿੱਥੇ ਹੈ ਸਿਲੰਡਰ?
ਨਾ ਨਾ, ਸਿਲੰਡਰ ਹੈ ਨਹੀਂ ਭੈਣੇ। ਸਿਲੰਡਰ ਇੱਥੇ ਰੱਖੂੰਗੀ ਮੈਂ।
ਹੋਰ ਕੀ ਤੇ ਕਿੱਥੇ ਰੱਖਿਆ ਕੀ ਤੇ ਹੋਰ ਤਾਂ ਫਿਰ ਤੇਰਾ
ਇੱਥੇ ਸਿਲੰਡਰ ਕਿੱਥੇ ਨੇ? ਦੇਖ ਲੈ,
ਦੇਖ ਲਈ ਸਿਲੰਡਰ ਅਸੀਂ।
ਕਿਤੇ ਘਰ ਹੀ ਨਹੀਂ, ਤੇਰਾ ਘਰ ਹੀ ਇੰਨਾ ਹੈ, ਹੋਰ ਕਿੱਥੇ ਲੁਕਾਉਂਦਾ?
ਦੇਖ ਲੈ। ਨਾ ਜੇ ਨਾ ਸਿਲੰਡਰ ਤੇ ਆਇਆ ਫੇਰ ਕੀ ਕੀ ਕਰੂੰਗਾ? ਜੇ ਸਿਲੰਡਰ ਮੈਂ ਚੱਕਿਆ ਹੋਊ ਤਾਂ ਮੈਂ ਫੇਰ ਕੀ ਆਊ?
ਪਹਿਲੇ ਤੂੰ ਸਿਲੰਡਰ ਚੱਕਿਆਗਾ, ਤੂੰ ਸਿਲੰਡਰ ਦੇ ਦੇ, ਜੇ ਹੁਣ ਤੇਰੀ ਬੇਇੱਜ਼ਤੀ ਹੋਊਗੀ ਜਾਂ ਪੰਚਾਇਤ ਸੱਦ ਲਈ।
ਸਿਲੰਡਰ ਹੈ ਨਹੀਂ ਭੈਣੇ, ਤੁਸੀਂ ਮੇਰੇ ਐਵੇਂ ਲਵੇ। ਨਾ ਨਾ, ਬੇਇੱਜ਼ਤੀ ਮੇਰੀ ਤਾਂ ਹੋਊ ਜੇ ਮੈਂ ਚੱਕਿਆ ਹੋਊ। ਜਦੋਂ ਮੈਂ ਚੱਕਿਆ ਹੀ ਨਹੀਂ, ਮੈਂ ਬੇਇੱਜ਼ਤੀ ਕਿਵੇਂ ਹੋਊਗੀ ਮੇਰੀ?
ਇਹ ਐ ਨਹੀਂ ਮੰਨਦੀ, ਇਹ ਤਾਂ ਫਿਰ ਬੇਇੱਜ਼ਤੀ ਕਰਾਊਗੀ ਆਪਦੀ ਤਾਈ ਤਾਂ।
ਨਾ ਨਾ, ਜਦੋਂ ਮੈਂ ਚੱਕਿਆ ਨਹੀਂ, ਮੈਂ ਬੇਇੱਜ਼ਤੀ ਕਰ
ਚੱਲ ਫਿਰ ਚੰਗਾ, ਚੱਲ ਫਿਰ ਸਰਪੰਚ
ਤਾਈ ਐ ਲੋਟ ਨਹੀਂ
ਐ ਕਿਵੇਂ
ਦੇ ਚੱਲ,
ਆਉਂਦੀ।
ਜਾਊਂ? ਕਿਉਂ ਮੈਂ ਕਿਉਂ
ਚੱਲ ਚੱਲ ਸਰਪੰਚ
ਉੱਥੇ
ਕਾਸ ਤੋਂ ਜਾਵਾਂ?
ਦੇ,
ਨਾ,
ਅਸੀਂ ਕੈਮਰੇ
ਹਾਂ
ਮੈਂ
ਦਿਖਾਵਾਂਗੇ ਖੜਾ ਕੇ। ਆ ਜਾ
ਚੱਲ ਚੱਲ
ਸਰਪੰਚ ਦੇ ਕਿਉਂ ਜਾਵਾਂ?
ਆ ਜਾ
ਨਾ, ਐ ਵੀ ਜਾਵਾਂ,
ਸਰਪੰਚ ਦੇ ਲੈ ਕੇ ਚੱਲਾਂਗੇ ਇਹਨੂੰ, ਚੱਲ।
ਆ ਜਾ।
ਮੈਂ ਥਾਣੇ ਜਾਊਂ ਭੈਣੇ, ਵੀ ਮੇਰੇ ਘਰੇ ਆ ਕੇ ਮੈਨੂੰ ਢਾਉਣ, ਮੈਂ ਤਾਂ ਥਾਣੇ ਤੇ ਦਾਰ ਵਾਹ ਕਰਦੀ
ਨਾ ਸਰਪੰਚ ਦੇ ਚੱਲ, ਤੂੰ
ਪਹਿਲਾਂ ਜਦੋਂ ਉੱਥੇ ਦਿਖਾਇਆ ਨਾ
ਹਾਂ। ਨਾ,
ਥਾਣੇ ਵਗ ਜੀ,
ਕੈਮਰਾ ਅਸੀਂ, ਉਦੋਂ ਪਤਾ ਲੱਗੂ।
ਮੈਂ ਤਾਂ ਥਾਣੇ ਰਪਟ ਕਰੂੰਗੀ ਅੜੀਏ।
ਚੱਲ ਤੂੰ ਪਹਿਲਾਂ ਪੰਚਾਇਤ ਤੇ ਚੱਲ।
ਐਵੇਂ ਪੰਚਾਇਤ 'ਚ ਮੈਂ ਕਿਉਂ ਜਾਵਾਂ ਜਦੋਂ ਮੈਂ ਚੱਕਿਆ ਨਹੀਂ?
ਤੂੰ ਜੇ ਸੱਚੀ ਹੈ ਨਾ,
ਤੂੰ ਜੇ ਸੱਚੀ ਐ ਤੂੰ ਜਾ,
ਨਾ, ਮੈਂ
ਚੱਲ ਪੰਚਾਇਤ
ਤੈਨੂੰ ਕੀ ਡਰ ਆ ਫਿਰ?
ਨਾ ਤਾਂ ਚਾਹੇ ਮੈਂ ਸੱਚੀ ਹਾਂ ਚਾਹੇ ਮੈਂ ਝੂਠੀ ਹਾਂ, ਮੈਂ ਸਰਪੰਚ ਦੇ ਨਾਲ ਅੱਜ ਜਾਵਾਂ ਨਾ ਜਾਵਾਂ ਸਵੇਰੇ।
ਤੂੰ ਚੱਲ, ਜਾਂਦੀ ਕਿਵੇਂ?
ਨਾ ਨਾ ਨਾ,
ਚੱਲ ਫੜ ਮਨਜੀਤ, ਫੜ
ਮੈਂ ਚੱਕ
ਸਰਪੰਚ ਮੈਂ ਐਵੇਂ ਜਾਵਾਂ
ਫੜ
ਲਿਆਉਣੀ ਆ ਚੱਲੀ।
ਅੜੀਏ? ਕਿਉਂ?
ਫੜ ਫੜ ਬਾਹ ਫੜ ਦੀ, ਚੱਲ ਚੱਲ ਚੱਲ
ਨਾ ਨਾ, ਕਿਵੇਂ? ਨਾ, ਤੁਸੀਂ ਮੈਨੂੰ,
ਨਹੀਂ ਤਾਂ ਅਸੀਂ ਜਾਵਾਂਗੇ।
ਚੱਲ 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 ਲੈ ਕੇ ਚੱਲ, ਖਿੱਚ
ਮੈਂ ਤੁਹਾਡੇ ਤੇ ਰਪਟ ਕਰੂੰ। ਨਾ ਨਾ, ਮੈਂ ਨਾ ਐਵੇਂ
ਆ ਜਾ ਆ ਜਾ
ਖਿੱਚ, ਚੱਲ ਚੱਲ ਸਰਪੰਚ ਸਰਪੰਚ ਦੇ ਲੈ ਕੇ
ਜਾਊਂਗਾ ਨਾ, ਐਵੇਂ ਤੁਸੀਂ ਮੈਨੂੰ ਅੜ ਕੇ ਖਿੱਚਾ ਤੇ ਕਰੀ ਜਾਂਦੇ ਹੋ ਜਦੋਂ ਮੈਂ ਚੱਕਿਆ ਹੀ ਨਹੀਂਗਾ।
ਆ ਜਾ ਆ ਜਾ।
ਜਾਵਾਂਗੇ ਤੈਨੂੰ। ਚੱਲ
ਵੀ ਉਹ ਪਤਾ ਨਹੀਂ ਕਿੱਥੇ ਰਹਿ ਗਿਆ, ਆਇਆ ਹੀ ਨਹੀਂ ਹਜੇ।
ਜੇ ਤੁਹਾਨੂੰ ਸਿਲੰਡਰ ਚਾਹੀਦਾ ਸਿਲੰਡਰ ਨਾ, ਮੈਂ ਨਹੀਂ ਜਾਂਦੀ।
ਤੂੰ ਚੱਲ, ਤੂੰ ਫੜ ਲੈ ਨੀ ਬਾਹ।
ਖੜ ਜਾ ਫਿਰ ਤੂੰ ਇੱਕ ਮਿੰਟ, ਆ ਜਾਂਦੇ ਉਹਨੂੰ ਮਨਜੀਤ ਨੂੰ, ਮੈਂ ਫੋਨ ਮਾਰਦੀ ਆ।
ਨਹੀਂ ਮਨਜੀਤ ਨਹੀਂ ਆਇਆ ਮੈਂ।
ਮਨਜੀਤ ਕਰੇ ਫਿਰ ਥਾਣੇਦਾਰ ਲੱਗਿਆ ਜੇ
ਚੱਲ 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 ਚੱਲ
ਆ ਜਾ ਅੜੀਏ, ਉੱਥੇ
ਮੈਨੂੰ ਤੁਸੀਂ ਸਾਰਾ ਟੱਬਰ
ਸਿਲੰਡਰ, ਚੱਲ
ਤੈਨੂੰ ਉੱਥੇ ਹੀ ਕੈਮਰੇ
ਢਾਉਣ ਆਏ ਨਾ, ਮੈਂ
ਚੱਲ ਚੱਲ
ਖੋਲਾਂਗੇ ਹੁਣ ਅਸੀਂ। ਤੂੰ ਸਾਡੇ ਨਾਲ ਨਿਬੜਦੀ ਤਾਂ ਹੈ ਹੀ ਨਹੀਂ।
ਨਹੀਂ ਐਵੇਂ ਜਾਵਾਂ ਅੜ ਕੇ ਮੈਂ।
ਖੜ ਜਾ ਨੀ ਬੇਬੇ, ਮੈਂ ਸਿਲੰਡਰ ਲਿਆਉਣੀ ਆ ਚੱਕ ਕੇ,
ਤੁਸੀਂ ਸਿਖਰ ਦੁਪਹਿਰੇ ਮੇਰੇ ਘਰੇ ਆ ਕੇ ਡਾਕਾ ਮਾਰ ਦੂੰਗਾ।
ਸਿਲੰਡਰ ਸਿਲੰਡਰ ਚੱਕ ਕੇ ਤਾਂ
ਮੈਂ ਸਿਲੰਡਰ ਲਿਆਉਣੀ ਆ ਚੱਕ ਕੇ।
ਸਿਲੰਡਰ ਹੈ ਹੀ ਨਹੀਂ, ਸਿਲੰਡਰ ਤਾਂ ਤਾਂ ਚੁੱਕੂਗਾ ਜੇ ਸਿਲੰਡਰ ਹੋਊਗਾ।
ਨਾ ਮੈਂ ਪੰਚਾਇਤ ਤੋਂ ਉੱਥੇ ਲਵਾਂਗੇ, ਸਰਪੰਚ ਦੇ ਲਵਾਂਗੇ ਤੋਂ।
ਮੇਰੀ ਗੱਲ ਸੁਣ, ਉੱਥੇ ਇੱਕ ਮਿੰਟ ਬੇਬੇ,
ਨਾ ਨਾ,
ਇਹ ਤਾਂ ਆਪੇ ਫੜਾ ਕੇ ਆਊ ਆਪਣੇ ਘਰੇ, ਇਹ ਤਾਂ ਘਰੇ ਫੜਾ ਕੇ ਆਵੇਂਗੀ,
ਜਦੋਂ ਤੂੰ ਤਾਂ ਫੜਾ ਕੇ ਆਏਂਗੀ।
ਫੜਾ ਕੇ ਤਾਂ ਆਊ ਜੇ ਹੋਊਗਾ ਮੇਰੇ ਘਰੇ।
ਤੂੰ ਤਾਂ ਘਰੇ ਫੜਾ ਕੇ
ਮੇਰੀ ਗੱਲ ਸੁਣ,
ਨਹੀਂ, ਫੜਾ ਕੇ ਫੇਰ ਆਊ ਜੇ ਹੋਊਗਾ।
ਆਵੇਂਗੀ ਸਾਡੇ
ਕੈਮਰਾ ਦਿਖਾਵਾਂਗੇ ਸਬੂਤ,
ਸਰਪੰਚ ਦੇ ਮੂੰਹ ਤੇ ਦਿਖਾਵਾਂਗੇ
ਦਿਖਾ ਦੇ ਸਬੂਤ ਅੜ ਕੇ,
ਅਸੀਂ ਕੱਚੀਆਂ ਗੱਲਾਂ ਨਹੀਂ
ਕੈਮਰਾ।
ਦਿਖਾ ਦੇ ਜੇ ਸਬੂਤ ਹੋਇਆ ਤੁਹਾਡੇ ਤੇ
ਕਰਦੇ,
ਹਾਂ ਸਰਪੰਚ
ਲੈ ਲਿਓ।
ਅਸੀਂ ਪੱਕੇ
ਕੋਲੇ
ਨਾ ਲੈ ਲਿਓ, ਜਾਂ ਸਰਪੰਚ ਕੋਲੇ ਵਗ ਜਾਓ ਜਾ।
ਪੈਰੀ ਆਏ ਆ।
ਆ ਜਾ ਆ ਜਾ ਚੱਲ,
ਹਾਂ ਤੂੰ ਤਾਂ ਕਹੇਂਗੀ ਭਾਈ ਆ
ਨਾ, ਮੈਂ ਨਹੀਂ ਜਾਂਦੀ ਸਰਪੰਚ ਕੋਲੇ।
ਜੇ ਸੱਚੀ ਹੋਵੇ
ਪਿਆ ਤੁਹਾਡਾ
ਮੈਂ
ਤਾਂ ਜਾਵੇ।
ਸਿਲੰਡਰ,
ਸਰਪੰਚ ਕੋਲੇ ਕਿਉਂ ਜਾਵਾਂ? ਤੁਹਾਡੀ ਚੀਜ਼ ਚੱਕੀ ਨਹੀਂ, ਤੁਹਾਡੀ ਚੀਜ਼ ਚੱਕੀ ਗਈ ਹੈ, ਤੁਸੀਂ ਜਾਓ।
ਤੇਰੇ ਤਾਂ ਵੱਡੇ ਵੀ ਜਾਣਗੇ, ਤੈਨੂੰ ਜਾਣਾ ਪਊ।
ਅਸੀਂ ਤਾਂ ਬਾਗੀ ਜਾਵਾਂਗੇ।
ਜਿਹਨੇ ਚੱਕੀ ਆ ਫਿਰ ਉਹਨੂੰ ਸੱਦਾਂਗੇ ਨਾ ਉੱਥੇ।
ਫਿਰ ਸੱਦ ਲਿਓ ਜਦੋਂ ਸੱਦੋਗਾ। ਮੈਂ ਜੇ ਚੱਕੀ ਨਹੀਂ, ਮੈਂ ਜੇ ਚੱਕੀ ਹੋਊ ਤਾਂ ਮੈਂ ਫੇਰ ਹੀ ਜਾਊਂ।
ਨਹੀਂ ਉਹ ਪਤਾ ਨਹੀਂ ਕਿੱਥੇ ਰਹਿ ਗਿਆ, ਹਜੇ ਆਇਆ ਹੀ ਨਹੀਂਗਾ।
ਆ ਜਾ ਨੀ ਉੱਥੇ ਸਰਪੰਚ ਕਹਾਂ, ਸਰਪੰਚ ਆਪੇ ਸੱਦੂਗਾ ਇਹਨੂੰ। ਚੱਲ ਸਰਪੰਚ ਸੱਦੂਗਾ, ਚੱਲ ਸਰਪੰਚ ਸੱਦੂਗਾ ਇਹਨੂੰ।
ਉਹਨੂੰ ਦੇ ਕੇ ਆਉਣੀ ਆ ਮੈਂ ਪਤਾ, ਉਹਨੂੰ ਸਾਦੀ ਕਿੱਥੇ ਰਹਿ ਗਿਆ ਉਹ।
ਤੈਨੂੰ ਸਰਪੰਚ ਸੱਦੂ, ਬੇਇੱਜ਼ਤੀ ਕਰਾਵੇਂਗੀ ਤੂੰ ਤਾਂ ਆਪੇ ਸਾਡੇ ਘਰੇ ਧਰ ਕੇ ਆਵੇਂਗੀ। ਨੀ ਕੁੱਤੀਏ, ਨੀ ਬੇਸ਼ਰਮੇ ਤੀਵੀਂ।
ਮੈਨੂੰ ਐਵੇਂ ਢਾਉਣ ਆ ਗਈਆਂ ਘਰੇ, ਹਕਾਰੀਆਂ ਨਾ ਹੋਣ ਤਾਂ ਬਾਇਤ ਨਾ। ਲੈ ਵੇਖ ਲੈ, ਸਿਖਰ ਦੁਪਹਿਰਾ ਹੋਇਆ ਪਿਆ, ਦੁਪਹਿਰੇ ਵੀ ਨੀ ਟਿਕਦੀਆਂ ਸੱਸ ਨੂੰਹਾਂ ਬੜੀਆਂ ਇੱਥੇ। ਲੈ ਵੇਖ ਲੈ ਕੀ ਕਰਦੀਆਂ ਫਿਰਦੀਆਂ। ਲੈ ਮੇਰਾ ਕੀ ਕਰ ਲੈਣਾ? ਆਖੇ ਸਰਪੰਚ ਦੇ ਸੱਦਾਂਗੇ। ਕਿਉਂ ਮੈਂ ਸਰਪੰਚ ਦੇ ਕਹਿੰਦੇ ਮੈਂ ਚੋਰੀ ਕਰੀ ਨਹੀਂ, ਮੈਂ ਐਵੇਂ ਸਰਪੰਚਾਂ ਦੇ ਜਾਂਦੀ ਫਿਰਾਂ। ਲੈ ਵੇਖ ਲੈ ਕੀ ਕਰਦੀਆਂ ਲੱਛਣ।
ਤਾਂ ਹੋ ਗਿਆ ਬੇਬੇ ਵਰਗਿਆਂ ਨੂੰ ਗਿਆ ਨੂੰ, ਐ ਨਹੀਂ ਪਤਾ ਤਾਈ ਨੂੰ ਲੜੀ ਜਾਂਦੇ ਹੁਣ। ਚਲ ਮੈਂ ਪਤਾ ਕਰਕੇ ਆਵਾਂ।
ਆ ਗਿਆ ਲੈ, ਦੇਖ ਲੈ।
ਆ ਜਾ ਆ ਜਾ, ਉੱਥੇ ਹੀ ਬਹਿ ਗਿਆ ਤੂੰ, ਮੁੜ ਕੇ ਆਇਆ ਹੀ
ਉਹ ਨੀ ਮੰਨਦੀ ਭਲੀ
ਕੀ ਗੱਲ ਹੋ ਗਈ?
ਨਹੀਂ।
ਮਾਨਸੀ ਨਾਲ, ਤੂੰ ਕਹਿੰਦਾ ਉਹਨੂੰ ਭਲੀ ਮਾਨਸੀ ਨਾਲ ਮਨਾ ਲਿਓ।
ਉਹ ਤਾਂ ਮੰਨੀ ਨਹੀਂ ਨਾ।
ਮੰਨੀ ਨਹੀਂ? ਤੁਸੀਂ ਜਾਓ ਘਰੇ, ਮੈਂ ਉਹਨੂੰ ਦਰਿਆ ਕੇ
ਹਾਂ,
ਨਬਰਿਆਉਣਾ ਬਰੂਣਾ ਨਹੀਂ, ਇਸ ਤਾਂ ਸਰਪੰਚ ਦੇ ਘੜੀਸਾਂਗੇ ਹੁਣ ਉਹਨੂੰ।
ਉਹ ਸਰਪੰਚ ਦੇ ਕੋ ਆਪਦੀ ਆ ਹੁਣ।
ਅੰਦਰ ਹੀ ਨਹੀਂ ਸਾਨੂੰ ਵੜਨ ਦਿੰਦੀ ਚੱਜ ਨਾਲ।
ਉਹ ਗੱਲ ਤਾਂ ਸੁਣ, ਆਪਦੀ ਤਾਂ ਹੈਗੀ ਆ ਹੁਣ।
ਤੇ ਦੇਖ ਲੈ ਬੇਬੇ, ਹਜੇ ਵੀ ਆਪਦੀ ਕਹਿੰਦਾ, ਸੌ
ਹਜੇ ਵੀ ਨਹੀਂ ਮੰਨਦਾ ਇਹ।
ਉਹ ਮੈਂ
ਕੁਛ ਬੋਲਦੀ ਆ ਉਹ।
ਇਹ ਤਾਂ ਤਾਈ ਚੰਗੀ ਲੱਗਦੀ ਆ।
ਉਹ ਕੁਛ ਉਹ ਤਾਈ ਨੂੰ ਮੈਂ ਆਪੇ ਬਰਿਆ ਕੇ ਲਿਆਉਂਗਾ, ਤੁਸੀਂ ਚੱਲੋ, ਮੈਂ ਆਉਣਾਗਾ, ਤੁਸੀਂ
ਹਾਂ, ਤਾਈ ਦਾ ਬਣਿਆ ਰਹਿੰਦਾ ਸਾਰਾ ਦਿਨ ਇਹ।
ਲੈ ਚੰਗਾ, ਤੈਨੂੰ ਫੜਾਊਗਾ ਸਿਲੰਡਰ
ਚੱਲੋ ਉੱਥੇ।
ਤੈਨੂੰ ਫੜਾਊਗੀ
ਹਾਂ,
ਹੱਥ 'ਚ, ਲੈ
ਸਿਲੰਡਰ ਹੁਣ ਉਹ।
ਮੈਂ ਲਿਆਉਣਾ ਸਿਲੰਡਰ ਤੇ ਐਵੇਂ ਨਾ ਹੋ ਤੁਸੀਂ।
ਆਈ, ਦੇਖ ਲੈ। ਆਹੋ, ਲੈ ਕੇ ਮੁੜੀ ਹੁਣ।
ਉਹ ਕੁਛ ਨਹੀਂ ਹੁੰਦਾ ਬੇਬੇ, ਤੂੰ ਇਹਨੂੰ ਲੈ ਕੇ ਜਾ, ਇਹ ਤਾਂ ਘਬਰਾਈ ਜਾਂਦੀ ਆ।
ਚੰਗਾ ਆਇਆ ਵਰਮ ਜੀ, ਆਪਾਂ ਕੀ ਆਪੇ ਲਿਆਊਗਾ, ਆਪਾਂ ਕਿਹੜਾ ਮੁੱਲ ਲਿਆਉਣਾਗਾ? ਇਸੇ ਨੇ ਪੈਸੇ ਲਾਉਣੇ, ਹੋਰ ਲਿਆਊਗਾ।
ਇਹ ਤਾਂ ਬੇਬੇ ਫਿਰ ਹੁਣ ਮੇਰੀ ਗੱਲ ਸੁਣ, ਹੁਣ ਆਪਾਂ ਘਰੇ ਚੱਲੀਏ। ਅੱਛਾ ਹੈ,
ਨਹੀਂ, ਇਹਦਾ ਭਲ ਮਾਨਸੀ ਦੇ ਮਾਰ ਲਿਆ। ਆ ਜਾ
ਆਹੋ,
ਓਏ ਤੁਸੀਂ ਜਾਓ ਯਾਰ।
ਆ ਜਾ ਘਰੇ, ਆਪਾਂ ਤਾਂ ਚੱਲ ਗਏ।
ਬਾਹਲਾ ਬਣਦਾ ਹੈਗਾ ਕੀ ਨਹੀਂ ਇਹ।
ਆਹ ਤਾਈ ਦਾ ਹੇਜੀ ਆ।
ਹਾਂ, ਆਪਾਂ ਨੂੰ ਹਰੇਕ ਨਾਲ ਬੁਰੇ ਪਵਾਉਂਦਾ, ਆਪ ਮਿੱਠੀਆਂ ਮਾਰ ਲੈਂਦਾ ਅਗਲੇ ਨਾਲ।
ਹਾਂ।
ਬਾਹਲਾ ਹੇਜ ਆਉਂਦਾ ਤਾਈ ਦਾ।
ਤਾਈ ਮਲਾ ਘਰੇ ਹੋ ਤਾਈ।
ਕਿਵੇਂ ਭਾਈ ਮਨਜੀਤ?
ਹਾਂ ਤਾਈ, ਆਈ ਮੜਾ ਬਾਹਰ।
ਆਉਣੀ ਆ ਭਾਈ।
ਤਾਈ ਉਹ ਤਾਂ ਤੂੰ ਸਿਆਣੀ ਆ, ਤੇ ਤੁਸੀਂ ਨਾ ਸਿਲੰਡਰ ਜਿਹੜਾ ਮੈਨੂੰ ਦੇ ਦਿਓ।
ਨਾ ਪੁੱਤ, ਮੈਂ ਤਾਂ ਚੱਕਿਆ ਨਹੀਂ ਸਿਲੰਡਰ।
ਸਿਲੰਡਰ ਤਾਈ ਮੈਂ ਤਾਂ ਦੱਸਦਾ, ਐਵੇਂ ਉਹ ਸਰਪੰਚ ਕੋਲੇ ਵਗ ਗਈ ਆ ਨਾ ਤਾਂ ਤੇਰਾ ਜਲੂਸ ਨਿਕਲੂ, ਤੁਸੀਂ ਆਪਦੇ ਹੋਗੇ, ਤਾਂ ਕਰਕੇ ਕਹਿਣਾ ਮੈਂ।
ਪੁੱਤ ਮੈਂ ਚੱਕਿਆ ਹੀ ਨਹੀਂ।
ਚੱਕਿਆ ਤਾਂ ਨਹੀਂ ਮੈਨੂੰ, ਮੈਂ ਤੈਨੂੰ ਕੈਮਰੇ 'ਚ ਦਿਖਾ ਦਿੰਦਾ ਗਾ।
ਲੈ ਫਿਰ ਤੂੰ ਦਿਖਾ ਕੈਮਰੇ 'ਚ।
ਲੈ ਕੈਮਰਾ ਦਿਖਾ ਦਿੰਦਾ, ਤੂੰ ਤਾਂ ਨਹੀਂ ਮੰਨਣਾ ਹੁਣ।
ਲੈ ਕੈਮਰਾ ਦਿਖਾ ਤੂੰ ਮੈਨੂੰ।
ਤੁਰੀ ਜਾਂਦੀ ਮੈਂ ਦੇਖ ਲਈ, ਮੈਂ ਤਾਂ ਉਹਨੂੰ ਸਮਾਰ ਕੇ ਦੱਸਿਆ, ਮੈਂ ਕੋ ਹੋਰ ਆ, ਹੋਰ ਆ, ਉਹ ਕਹਿੰਦੀ ਨਹੀਂ ਉਹੀ ਹੈਗੀ।
ਨਾ ਪੁੱਤ, ਇਹ ਤੈਨੂੰ ਭੁਲੇਖਾ ਪੈਂਦਾ, ਮੇਰੀ ਫੋਟੋ ਕਾਹਨੂੰ ਐ?
ਇਹ ਆ ਲੈ, ਆਹੀ ਕੱਪੜੇ ਤੇ ਉਹ ਤੇਰੀ ਲੈ, ਮੈਂ ਦੇਖ ਲਿਆ ਤਾਈ, ਲੈ ਦੇ।
ਨਹੀਂ ਮੈਂ ਕਿਹਾ। ਨਾ ਨਾ, ਮੇਰੀ ਨਹੀਂ ਹੈਗੀ, ਕਿਸੇ ਦੀ ਹੋਰ ਹੈ। ਤੂੰ ਸਮਾਰ ਕੇ ਵੇਖ। ਨਹੀਂ ਮੈਂ ਕਿਹਾ।
ਮੈਂ ਕਿਹਾ ਲੈ ਤੂੰ ਮੰਨ ਲੈ ਕਰ ਆ
ਚੱਲ ਪੁੱਤ ਫਿਰ ਮੈਂ ਮੰਨਦੀ ਆ, ਮੈਥੋਂ ਗਲਤੀ ਹੋ ਗਈ।
ਗੱਲ ਤੇ ਮੈਨੂੰ ਸਿਲੰਡਰ ਦੇ ਦੇ।
ਚੱਲ ਤੂੰ ਸਿਲੰਡਰ ਤਾਂ ਲੈ ਜਾ ਤੇ ਫਿਰ ਉਹ।
ਮੈਂ ਤਾਂ ਤਾਂ ਕਰਕੇ ਨਹੀਂ ਤੇ ਮੈਂ ਕਿਹਾ ਜਲੂਸ ਨਿਕਲ ਜੂ ਤੇਰਾ, ਸਾਰੇ ਪਿੰਡ 'ਚ ਤੈਨੂੰ ਬੜਾ ਕੁਝ ਕਹਿਣਗੇ।
ਨਹੀਂ ਪੁੱਤ ਫਿਰ ਚੱਲ ਕੋਈ ਨਹੀਂ, ਮੈਥੋਂ ਗਲਤੀ ਹੋ ਗਈ ਤੇ ਚੱਲ ਮੈਂ ਹੁਣ ਅੱਗੇ ਤੋਂ ਨਹੀਂ ਕਰਦੀ।
ਤੂੰ ਮੈਨੂੰ ਸਿਲੰਡਰ ਦੇ, ਕਿੱਥੇ ਆ? ਹਾਂ, ਉਹ ਸਿਲੰਡਰ ਦੇ ਦੋ।
ਤੇ ਉਹ ਮੁੱਕਿਆ ਪਿਆ ਸੀਗਾ ਸਿਲੰਡਰ।
ਤੂੰ ਹੀ ਮੰਗ ਲੈਂਦੀ ਮੈਥੋਂ।
ਉਹ ਮੈਂ ਮੰਗ ਲਈ, ਮੈਂ ਤੇਰੀ ਮਾਂ ਕੋਲੇ ਗਈ ਸੀਗੀ। ਮੈਂ ਆਖਿਆ ਚੱਲ ਮੈਂ ਵੇਖਦੀ, ਮੈਂ ਜੇ ਸਿਲੰਡਰ ਵਾਲਾ ਹੋਇਆ ਤਾਂ ਕੋਈ ਮੈਂ ਭਰਾ ਲੂੰਗੀ।
ਹੂੰ
ਤੇ ਉਹ ਸਿਲੰਡਰ ਵਾਲਾ ਤਾਂ ਕੋਈ ਹੈ ਹੀ ਨਹੀਂ ਸੀਗਾ।
ਹੂੰ ਹੂੰ
ਤੇ ਮੈਂ ਉਹ ਵੇਖਿਆ, ਮੈਂ ਖਾਲੀ ਹੈ ਕਿ ਭਰਿਆ? ਮੈਂ ਕਿਹਾ ਮਾਇਆ ਦੇ ਸਿਰਹਾਣੇ ਪਿਆ ਹੈਗਾ। ਤੇ ਮੈਂ ਵੇਖਿਆ ਤੇ ਉਹ ਭਰਿਆ ਸੀਗਾ।
ਹੂੰ
ਤੇ ਤੇਰੀ ਮਾਂ ਨੂੰ ਮੈਂ ਦੋ ਤਿੰਨ ਵਾਰੀ ਬੁਲਾਈ, ਮੈਂ ਕਿਹਾ ਮਾਇਆ ਮਾਇਆ, ਉਹ ਤਾਂ ਭਾਈ ਬੋਲੀ ਨਾ।
ਹੂੰ
ਮੈਂ ਅੱਗੇ ਪਿੱਛੇ ਹੀ ਵੇਖਿਆ, ਮੈਂ ਕਿਹਾ ਤੇਰੀ ਬਹੂ ਹੋਵੇ ਉਹਨੂੰ ਪੁੱਛ ਲੂੰਗੀ।
ਹੂੰ
ਤੇ ਜਦੋਂ ਕੋਈ ਮੈਨੂੰ ਨਾ ਦੱਸਿਆ ਤੇ ਮੈਂ ਆਖਿਆ ਚੱਲ, ਮੈਂ ਕਿਹਾ ਕੀ ਪਤਾ ਲੱਗਦਾ, ਚੱਲ ਮੈਂ ਲੈ ਜਾਂਦੀ ਹਾਂ।
ਹੂੰ।
ਤੇ ਇੱਕ ਸਾਡਾ ਮੁੱਕਿਆ ਪਿਆ, ਚਾਹ ਕਰਨੀ ਸੀ ਪੁੱਤ ਮੈਂ ਤਾਂ।
ਭਾਈ ਇਹੋ ਜਿਹੀ ਗਲਤੀ ਨਹੀਂ ਕਰਨੀ ਚਾਹੀਦੀ, ਮੰਗ ਕੇ ਲੈ ਲੈ ਚੀਜ਼।
ਨਹੀਂ ਪੁੱਤ, ਚੱਲ ਅੱਗੇ ਤੋਂ ਨੀ ਮੈਂ ਇਹੋ ਜਿਹੀ ਗਲਤੀ ਕਰਦੀ ਤੇ ਚੱਲ ਗਾਂਹ ਨਾ ਗੱਲ ਕਰਿਓ।
ਹਾਂ, ਨਹੀਂ ਕਰਦਾ ਨਹੀਂ ਮੈਂ ਤੈਨੂੰ, ਤੇਰੇ ਕੋਲੇ ਆਇਆ, ਉਹ ਤਾਂ ਨਹੀਂ ਸਰਪੰਚ ਦੇ।
ਚੱਲ ਕੋਈ ਨਾ, ਚੱਲ ਲੈ ਜਾ ਪੁੱਤ।
ਮੈਂ ਮਸਾ ਦਵਾਈਆਂ ਲਿਆ, ਫੜਾ ਉੱਥੇ ਲੈ।
ਨਾ ਨਾ, ਕੋਈ ਨਾ, ਚੱਲ ਲੈ ਜਾ ਸਿਲੰਡਰ। ਲੈ ਪੁੱਤ, ਸਿਲੰਡਰ ਤਾਂ ਲੈ ਜਾ ਤੇ ਤੇਰੀ ਮਾਂ ਨੂੰ ਤੇ ਬਹੂ ਨੂੰ ਕਹੀ ਦੀ ਕਿਤੇ ਗਾਂਹ ਨਾ ਗੱਲ ਕਰਨ ਹੁਣ।
ਨਾ ਨਾ, ਮੈਂ ਨਹੀਂ ਕਰਨ ਦਿੰਦਾ ਗੱਲ।
ਤੇ ਆਹ ਹੁਣ ਕਿੱਥੋਂ ਨਿਕਲਿਆ ਸਿਲੰਡਰ?
ਹੋਰ ਐਵੇਂ ਗਾਂਹ ਨਾ ਗੱਲ ਕਰੇ।
ਤੂੰ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਸੀ, ਕਹਿੰਦੀ ਸਲਾਹ ਦੇਖ ਆਹ
ਉਹ ਚੱਲ ਕੋਈ ਗੱਲ ਨਹੀਂ।
ਨਹੀਂ, ਮੈਂ ਚਾਹ ਕਰਨੀ ਸੀ।
ਆਹ ਉੱਥੋਂ ਹੀ ਨਿਕਲਿਆ ਹੁਣ ਅੰਦਰੋਂ ਹੀ।
ਨਹੀਂ, ਹੁਣ ਕਿੱਥੋਂ ਆ ਗਿਆ ਸਿਲੰਡਰ?
ਨਹੀਂ ਭੈਣੇ, ਨਹੀਂ ਭੈਣੇ,
ਉਹ ਚਲੋ ਯਾਰ।
ਜਾਣਦੀ ਸੀ ਸਾਨੂੰ।
ਮੈਂ ਚਾਹ ਕਰਨੀ ਸੀ।
ਨਹੀਂ, ਮੰਗ ਕੇ ਲੈ ਆਉਂਦੀ।
ਨਹੀਂ, ਤੈਨੂੰ ਬੁਲਾਈ ਤਾਂ ਗਈਆਂ ਨਹੀਂ, ਮੈਂ ਐਵੇਂ ਬਾਇਆ
ਉਹ ਚੱਲ ਬੇਬੇ, ਤੂੰ ਚੱਲ ਉਧਰ।
ਠਾਗਣੀ ਨਾ ਹੋਵੇ ਕਿਸੇ
ਕਰੀ ਗਈਆਂ।
ਆਈ ਨਹੀਂ ਕਰਨੀ ਚਾਹੀਦੀ
ਥਾਂ ਦੀ।
ਉਹ ਚੱਲ ਯਾਰ ਤੂੰ ਬੇਬੇ।
ਚੋਰੀ ਹੈ। ਸਾਨੂੰ ਤਾਂ ਭੌਂਕਦੇ ਫਿਰਦੇ ਨੂੰ ਸਾਰਾ ਦਿਨ
ਨਹੀਂ, ਮੈਂ ਚਾਹ ਕਰਨੀ ਸੀ।
ਲੈ ਸਾਨੂੰ ਇਹ
ਨਿਕਲ ਗਿਆ।
ਨਹੀਂ, ਚਾਹ ਕਰਨੀ ਸੀ ਅੜੀਏ ਮੈਂ।
ਬੁੱਧੂ ਬਣਾਵੇ, ਅੰਦਰ ਸਿਲੰਡਰ ਲੁਕਾ ਕੇ ਬਹਿ ਗਈ ਮੌਜਾਂ ਨਾਲ, ਬਸ਼ਰਮ ਜੀ।
ਲੈ।
ਉਹ ਚੱਲ ਬੇਬੇ, ਤੂੰ ਚੱਲ, ਇਹਦਾ
ਨਹੀਂ, ਮੰਨ ਤਾਂ ਜਾਂਦੀ ਤੂੰ।
ਨਹੀਂ ਭੈਣੇ, ਮੈਂ ਜਦੋਂ ਤੈਨੂੰ ਕਹੀ
ਹੁਣ ਗਲਤੀ ਮੰਨ ਗਈ।
ਮੈਂ ਪੁੱਤ ਰਹਿਣ ਦੇ, ਤੂੰ ਤਾਂ ਸਾਰਾ ਦਿਨ ਤਾਈ ਦਾ ਹੈ
ਜਾਂਦੀ ਮੈਂ ਚਾਹ ਕਰਨੀ ਸੀ ਅੜੀਏ।
ਆ ਹੁਣ
ਉਹ
ਜੀ ਬਣਾ
ਸਿਲੰਡਰ,
ਚੱਲ,
ਰਹਿਣਾ, ਤੇ ਤਾਈ ਨੇ ਚੰਗਾ ਕੰਮ ਨਹੀਂ
ਆ ਸਿਲੰਡਰ ਕਿੱਥੋਂ ਨਿਕਲਿਆ ਆ?
ਓ ਚੱਲ ਬਾਈ।
ਕਰਿਆ।
ਹੁਣ ਸ਼ਰਮ ਨਾਲ ਮਰ ਜਾ ਤਾਈ।
ਨਹੀਂ,
ਆ ਕਿੱਥੋਂ
ਨਹੀਂ, ਮਰ ਜਾ ਚੱਪਣੀ
ਸ਼ਰਮ ਨਾਲ ਕੀ ਮਰ ਜਾ।
ਨਿਕਲਿਆ?
ਚ ਨੱਕ ਡੁਬਾ ਕੇ, ਨਹੀਂ, ਚੱਪਣੀ ਚ ਨੱਕ ਡੁਬਾ ਕੇ ਮਰ ਜਾ।
ਨਹੀਂ, ਐਵੇਂ ਮਰ ਜਾ ਚੱਪਣੀ ਚ ਨੱਕ ਡਬੋ ਕੇ।
ਚੱਲ ਤੇ ਤੂੰ ਅੰਦਰ ਜਾ, ਅੰਦਰ ਜਾ।
ਮੈਂ ਚਾਹ ਕਰਨੀ ਸੀ, ਮੈਂ ਚੱਕ ਲਈ ਆਪਦਾ।